ਜਾੜ ਹੀ ਦਰਦ ਸੀ ਬਸ ਕੱਲੀ, ਤੇ ਅਸੀਂ ਲਿਆਏ ਸੀ ਤੁਰ ਕੇ, ਉਹ ਆਇਆ ਵਧੀਆ ਪੈਦਲ ਆਇਆ ਵਾ। ਬਸ ਜਦੋਂ ਦਾ ਆਪਰੇਸ਼ਨ ਹੋਇਆ ਉਦੋਂ ਬਾਅਦ ਚ ਉੱਠਿਆ ਨਹੀਂ ਗਿਆ ਉਹਨਾਂ ਤੋਂ।
ਇਹਨਾਂ ਨੇ ਆਪਰੇਸ਼ਨ ਕਰਨ ਤੋਂ ਪਹਿਲਾਂ ਉਹਨਾਂ ਦਾ ਕੋਈ ਚੈੱਕਅਪ ਨਹੀਂ ਕੀਤਾ, ਸਿੱਧਾ ਆਪਰੇਸ਼ਨ ਕਰਤਾ। ਜਾੜ ਦੇ ਵਿੱਚ ਇਨਫੈਕਸ਼ਨ ਸੀਗੀ, ਉਹ ਸਾਰੇ ਸਰੀਰ 'ਚ ਹੀ ਫੈਲ ਗਈ। ਇਹੀ ਉਹਦੀ ਮੌਤ ਦਾ ਕਾਰਨ ਬਣਿਆ ਕਿ ਜਿਹੜਾ ਬੰਦਾ ਹੋਸ਼ 'ਚ ਹੀ ਨਹੀਂ ਆਇਆ ਉਸ ਤੋਂ ਬਾਅਦ ਬਿਲਕੁਲ ਵੀ। ਆਪਰੇਸ਼ਨ ਕਰਨ ਤੋਂ ਬਾਅਦ ਅੱਖਾਂ ਹੀ ਨਹੀਂ ਖੋਲੀਆਂ ਉਹਨੇ,
ਜਦੋਂ ਆਪਰੇਟ ਹੋਣ ਤੋਂ ਬਾਅਦ ਅੱਖ ਤੱਕ ਵੀ ਨਹੀਂ ਪੱਟੀ।
ਨਾ ਅੱਖ ਤੱਕ ਵੀ ਨਹੀਂ ਪੱਟੀ ਗਈ, ਕੋਈ ਅੰਗ ਨਹੀਂ ਹਿਲਾਇਆ, ਕੁਛ ਨਹੀਂ, ਬਸ ਉਹ ਸਿੱਧਾ ਉਸ ਤੋਂ ਬਾਅਦ ਮੌਤ ਹੀ ਹੋ ਗਈ। ਇਹ ਸ਼ਬਦ ਮੇਰੇ ਨਹੀਂਗੇ ਜੀ, ਸ਼ਬਦ ਲੋਕਾਂ ਦੇ ਆ ਵੀ ਇਹ ਤਾਂ ਯਾਰ ਬੁੱਚੜਖਾਨਾ ਵਾ। 10 ਵਜੇ ਉਹਦੀ ਮੌਤ ਹੁੰਦੀ ਆ, ਅਸੀਂ 12-1 ਵਜੇ ਲਾਸ਼ ਲੈ ਕੇ ਆਉਣੇ ਆ। 10 ਬੰਦੇ ਨੇ ਸਾਨੂੰ ਉਦੋਂ ਆ ਕੇ ਕਹਿਤਾ ਸੀ ਦਸਾਂ ਨੇ ਦਾ ਵੀ ਯਾਰ ਸਾਡਾ ਵੀ ਮਾਰਿਆ ਸੀ ਬਾਈ, ਸਾਡਾ ਵੀ ਗੱਲ ਕਰੋ, ਸਾਡਾ ਵੀ ਗੱਲ ਕਰੋ, ਸਾਡਾ ਵੀ ਮਾਰਤਾ ਇਹਨਾਂ ਨੇ। ਮੈਂ ਪੱਕਾ ਮੇਰਾ ਹੈਗਾ ਵੀ ਸੈਂਕੜੇ ਬੰਦੇ ਇਹੋ ਜਿਹੇ ਹੋਣਗੇ ਸਾਡੇ ਇਲਾਕੇ ਦੇ ਜਾਂ ਹੋਰਨਾਂ ਇਲਾਕਿਆਂ ਦੇ ਵੀ, ਜਿਹੜੇ ਬੰਦੇ ਪੈਦਲ ਚੱਲ ਕੇ ਆਏ ਤੇ ਲਾਸ਼ ਬਣ ਕੇ ਇੱਥੋਂ ਗਏ ਇਸ ਹਸਪਤਾਲ 'ਚ।
ਰਾਤ ਨੂੰ 12 ਵਜੇ ਕੋਈ ਪੇਸ਼ੈਂਟ ਜੜ ਦੀ ਪੀੜ ਦੀ ਦਵਾਈ ਨਾਲ ਐਡਮਿਟ ਹੋ ਜਾਏਗਾ ਕਿਤੇ? ਜੜ ਪੀੜ ਨਾਲ ਨਹੀਂ ਪੇਸ਼ੈਂਟ ਆਇਆ, ਪੇਸ਼ੈਂਟ ਅਨਕੌਂਸ਼ੀਅਸ ਸੀਗਾ, ਉਹਦੇ ਫੇਸ ਦੇ ਉੱਤੇ ਸਾਰਾ ਔਰ ਦਿਮਾਗ ਤੱਕ ਉਹਦੇ ਰੇਸ਼ਾ ਭਰਿਆ ਪਿਆ ਸੀ ਸਾਰਾ।
ਜੀ। ਕਾਹਦਾ ਆਪਰੇਟ ਕੀਤਾ ਗਿਆ ਸੀ ਤੁਹਾਡੇ ਵੱਲੋਂ?
ਨਹੀਂ, ਆਪਰੇਟ ਨਹੀਂ ਜੀ ਕਹਿ ਸਕਦੇ ਆਪਾਂ ਉਹਨੂੰ, ਜਿਹੜਾ ਉਹਨਾਂ ਦੇ ਰੇਸ਼ਾ ਭਰਿਆ ਨਾ, ਉਹ ਫਿਰ ਉਹ ਕਿਸੇ ਤਰੀਕੇ ਨਾਲ ਤਾਂ ਕੱਢਣਾ ਹੀ ਪੈਣਾ ਸੀ। ਸਾਡੇ ਵੱਲੋਂ ਤਾਂ ਨਾਰਮਲ ਜੋ ਟ੍ਰੀਟਮੈਂਟ ਕੀਤਾ ਗਿਆ, ਇਲਾਜ ਕੀਤਾ ਗਿਆ, ਬਟ ਉਹਦੀ ਕੰਡੀਸ਼ਨ ਪਹਿਲੇ ਦਿਨ ਤੋਂ ਸਿੱਕ ਹੋਣ ਕਰਕੇ ਉਹ ਰਿਕਵਰੀ ਨਹੀਂ ਹੋ ਪਾਈ।
ਹਾਂਜੀ।
ਜਿਹੜਾ ਤੁਸੀਂ ਕਹਿੰਦੇ ਸਾਡੇ ਕੋਲੇ ਬੇਹੋਸ਼ ਬੰਦਾ ਆਇਆ, ਆਪਦੇ ਕੈਮਰੇ ਖੋਲੋ, ਤੁਹਾਡੇ ਤਾਂ ਕੈਮਰੇ ਲੱਗੇ ਆ ਨਾ। ਜੇ ਤੁਸੀਂ ਇਹ ਵਿਖਾ ਸਕਦੇ ਆ ਵੀ ਸਾਡੇ ਬਾਹਰ ਮੂਹਰੇ ਕਿਸਾਨ ਜਥੇਬੰਦੀ ਨੇ ਧਰਨਾ ਲਾਇਆ, ਫਿਰ ਇਹ ਵੀ ਵਿਖਾਓ ਵੀ ਬੰਦਾ ਪੈਦਲ ਤੁਰ ਕੇ ਆਇਆ ਰਾਤ ਨੂੰ ਕਿੰਨੇ ਵਜੇ ਆਇਆ। ਜੇ ਬੇਹੋਸ਼ ਹੀ ਆਇਆ, ਕੋਈ ਚੱਕ ਕੇ ਤਾਂ ਲਿਆਇਆ ਹੋਊ ਉਹਨੂੰ, ਉਹ ਵਿਖਾ ਦਿਓ। ਹਸਪਤਾਲ ਨੇ ਕਿਹਾ ਵੀ ਬੇਹੋਸ਼ ਆਇਆ, ਅਸੀਂ ਤਾਂ ਕੀਤਾ ਹੀ ਕੁਛ ਨਹੀਂ, ਅਸੀਂ ਕੁਛ ਨਹੀਂ ਕੀਤਾ, ਅਸੀਂ ਤਾਂ ਫਰੀਦਕੋਟ ਰੈਫਰ ਕਰਤਾ। ਫਰੀਦਕੋਟ ਵਾਲੇ ਇਹ ਕਹਿ ਰਹੇ ਆ ਵੀ ਜਦੋਂ ਜੀਰੇ ਤੋਂ ਬੰਦਾ ਆਇਆ ਉਹਦੇ ਮੂੰਹ ਤੇ ਦੋ ਟੱਕ ਲੱਗੇ ਹੋਏ ਸੀ, ਜੋ ਆਪਰੇਟ ਕੀਤਾ ਹੋਇਆ ਸੀ ਦੋਵਾਂ ਥਾਵਾਂ ਤੋਂ, ਇੱਕ ਇੱਥੇ ਟੱਕ ਸੀਗਾ, ਇੱਕ ਥੱਲੇ ਇੱਥੇ ਟੱਕ ਸੀਗਾ। ਤੇ ਡਾਕਟਰ ਦੇ ਸ਼ਬਦ ਇਹ ਸੀਗੇ ਵੀ ਮੈਂ ਇਹਨਾਂ ਗੱਲਾਂ ਨੂੰ ਸੀਰੀਅਸ ਨਹੀਂ ਲੈਂਦਾ ਤੇ ਚੱਲਦੇ ਰਹਿੰਦਾ। ਤੁਸੀਂ ਮਾਨਸਿਕਤਾ ਉਹਦੀ ਇਹ ਸਮਝ ਲਓ, ਅੱਜ ਵੀ ਅਸੀਂ ਉਹ ਬੰਦਾ ਭੁਗਤਾ ਸਕਦੇ ਹਾਂ ਜਿਹੜੇ ਨੂੰ ਉਹਨੇ ਫੋਨ ਤੇ ਇਹ ਸ਼ਬਦ ਵਰਤੇ। ਉਹ ਤਾਂ ਸ਼ਰੇਆਮ ਕਹਿੰਦਾ ਮੈਂ ਤਾਂ ਬਿਜ਼ਨਸਮੈਨ ਆ, ਮੈਨੂੰ ਹੱਕ ਨਹੀਂ ਬਿਜ਼ਨਸ ਕਰਨ ਦਾ, ਮੈਂ ਤਾਂ ਬਿਜ਼ਨਸਮੈਨ ਆ, ਮੈਂ ਡਾਕਟਰ ਰੱਖੇ ਹੋਏ ਆ। ਕਿਉਂਕਿ ਆਪ ਤਾਂ ਉਹ ਮੋਬਾਈਲ ਠੀਕ ਕਰਦਾ ਹੁੰਦਾ ਸੀ, ਮੋਬਾਈਲ ਸੂਤ ਕਰਨ ਦੀ ਦੁਕਾਨ ਸੀ ਉਹਦੀ।
ਉਹਦੇ ਵੱਲੋਂ ਹਸਪੀਟਲ,
ਹਾਂ ਹਾਂ ਹਾਂ, ਉਹਨਾਂ ਵੱਲੋਂ ਪਤਾ ਨਹੀਂ ਕਿਵੇਂ ਦਾ ਲੱਗਾ, ਇੰਨਾ ਪੈਸਾ ਕਿੱਥੋਂ ਆਇਆ ਤੇ ਉਹਨੇ ਹਸਪੀਟਲ ਖੋਲ੍ਹ ਲਿਆ। ਹੁਣ ਉਹ ਡਾਕਟਰ ਲਿਆਉਂਦਾ ਵਾ, ਰੱਖਦਾ ਵਾ ਠੇਕੇ ਤੇ।
ਮੈਂ ਤਾਂ ਮੰਨ ਰਿਹਾ ਮੈਂ ਡਾਕਟਰ ਨਹੀਂ ਹਾਂ। ਅੱਜ ਤੱਕ ਕਿਸੇ ਨੇ ਕਿਸੇ ਪੇਸ਼ੈਂਟ ਦਾ ਬੀਪੀ ਵੀ ਚੈੱਕ ਕਰਦੇ ਦੇਖਿਆ ਤਾਂ ਮੈਨੂੰ ਦੱਸਣ, ਮੈਂ ਕਿਸੇ ਪੇਸ਼ੈਂਟ ਨੂੰ ਮੈਡੀਸਨ ਪ੍ਰਸਕ੍ਰਾਈਬ ਕੀਤੀ ਹੈ, ਲਿਖੀ ਹੈ, ਮੈਨੂੰ ਤਾਂ ਦੱਸਣ।
ਤੁਹਾਡੇ ਹਸਪੀਟਲ ਦੇ ਵੱਲੋਂ ਪਰਿਵਾਰ ਨੂੰ 2 ਲੱਖ ਦੇਣ ਦੀ ਵੀ ਗੱਲ ਕਹੀ ਗਈ ਸੀ।
ਮੈਂ ਕਿਹਾ ਜੀ ਜੇ ਇਹ ਸਾਬਤ ਕਰ ਦੇਣ ਕਿ ਮੈਂ ਕਿਸੇ ਨੂੰ ਕਹੀ ਹੈ ਤਾਂ ਮੈਂ ਹਸਪੀਟਲ ਛੱਡ ਦਿਆਂਗਾ, ਤੇ ਜੇ ਨਾ ਸਾਬਤ ਕਰ ਛੱਡਿਆ ਤੇ ਜਥੇਬੰਦੀ ਤੋਂ ਮਾਫੀ ਮੰਗ ਕੇ ਤੇ ਜਥੇਬੰਦੀ ਛੱਡੇ ਬੰਦਾ। ਖੁੱਲ੍ਹੇਆਮ ਚੈਲੰਜ ਆ ਮੇਰਾ, ਜਾਂ ਤਾਂ ਸਾਬਤ ਕਰੇ ਵੀ ਜਿਹੜਾ ਬੰਦਾ ਭੇਜਿਆ ਮੇਰੇ ਸਾਹਮਣੇ ਲਿਆਏ, ਜੇ ਨਾ ਸਾਬਤ ਕਰ ਪਾਇਆ ਤੇ ਜਥੇਬੰਦੀ ਛੱਡ ਕੇ ਤੇ ਮਾਫੀ ਮੰਗ ਕੇ ਉੱਥੇ ਉੱਠੋ।
ਜੀ। ਜੀ। ਹੂੰ।
ਅਸੀਂ ਉਹਨੂੰ ਇਹ ਵੀ ਕਿਹਾ ਵੀ ਜੇ ਹੁਣ ਦੱਸ ਦਿਓ ਸਾਨੂੰ, ਜੇ ਕਿਤੇ ਸੀਰੀਅਸ ਆ ਬੰਦਾ ਤਾਂ ਅਸੀਂ ਫਰੀਦਕੋਟ ਲੈ ਜਾਂਦੇ ਹਾਂ। ਕਹਿੰਦੇ ਨਹੀਂ ਲੋੜ ਨਹੀਂ ਕੋਈ, ਹੋਸ਼ ਆ ਜਾਊਗਾ ਵੀ 1 ਘੰਟੇ ਦੇ ਡਾਕਟਰ ਨੇ ਆ ਜਾਣਾ। ਚਲੋ ਮੈਂ ਉੱਥੋਂ ਵਾਪਸ ਆਉਣਾ ਤੇ ਉਸ ਤੋਂ ਬਾਅਦ ਸਾਡੇ ਪਿੰਡ ਦਾ ਸਰਪੰਚ, ਸਾਡੇ ਪਿੰਡ ਦੇ ਹੋਰ ਬੰਦੇ ਉਹ ਜਾਂਦੇ ਆ, ਉਹਨਾਂ ਨੂੰ ਇਹ ਕਹਿ ਰਹੇ ਆ ਵੀ ਅਸੀਂ ਤੈਨੂੰ ਪਰਿਵਾਰ ਨੂੰ ਇਹ ਕਹਿ ਰਹੇ ਆ ਵੀ ਲੈ ਜਾਓ, ਇਹ ਲੈ ਕੇ ਨਹੀਂ ਜਾ ਰਹੇ, ਵੀ ਅਸੀਂ ਤਾਂ ਕਹਿੰਦੇ ਹਾਲਤ ਗੰਭੀਰ ਆ, ਲੈ ਜਾਓ ਤੁਸੀਂ। ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਘੰਟਾ ਪਹਿਲਾਂ ਮੈਂ ਗਿਆ ਇੱਥੋਂ, ਮੈਨੂੰ ਤਾਂ ਇਹ ਗੱਲ ਕਹੀ ਇਹਨਾਂ ਨੇ। 25 ਨੂੰ ਇਹਨਾਂ ਨੇ ਮੁੜ ਕੇ ਫਰੀਦਕੋਟ ਰੈਫਰ ਕਰਤਾ, ਇੱਥੇ ਵੀ ਹੋਸ਼ ਨਹੀਂ ਆਈ ਉਹਨੂੰ। ਜਦੋਂ ਫਰੀਦਕੋਟ ਜਾ ਕੇ ਵੀ ਉੱਥੇ 6-7 ਦਿਨ ਇਲਾਜ ਚੱਲਿਆ, ਬਹੁਤ ਜ਼ੋਰ ਲਾਇਆ ਡਾਕਟਰਾਂ ਨੇ, ਉੱਥੇ ਵੀ ਉਹਨੂੰ ਹੋਸ਼ ਨਹੀਂ ਆਈ। ਆਖਰਕਾਰ ਉਹਨਾਂ ਨੇ ਕਿਹਾ ਵੀ ਸਾਡੇ ਵੱਸੋਂ ਕੰਮ ਬਾਹਰ, ਘਰੇ ਲੈ ਜਾਓ।
ਸਾਡੇ ਕੋਲ ਕੰਸੈਂਟ ਸਾਈਨ ਆ, ਅਸੀਂ ਉਹਨਾਂ ਕੋਲ ਫਾਈਲ ਤੇ ਸਾਈਨ ਕੀਤੇ ਨੇ ਘਰ ਦੇ ਮੈਂਬਰ ਨੇ।
ਹਾਂਜੀ। ਅੱਛਾ, ਉੱਥੇ ਤੁਸੀਂ ਦੱਸਿਆ ਸੀ ਕਿ ਹਾਲਤ ਕੋਈ ਬਹੁਤ ਚੰਗੀ ਨਹੀਂ ਹੈਗੀ।
ਬਿਲਕੁਲ ਜੀ, 2 ਦਿਨ ਬਾਅਦ ਇਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਅਸੀਂ ਪ੍ਰਾਈਵੇਟ ਦਾ ਖਰਚਾ ਨਹੀਂ ਭਰ ਸਕਦੇ, ਤੁਸੀਂ ਸਾਨੂੰ ਸਰਕਾਰੀ 'ਚ ਸ਼ਿਫਟ ਕਰ ਦਿਓ ਫਰੀਦਕੋਟ ਮੈਡੀਕਲ ਕਾਲਜ। ਅਸੀਂ ਇੱਥੋਂ ਭੇਜਤਾ, 8 ਦਿਨ ਐਡਮਿਟ ਉੱਥੇ ਰਿਹਾ। 8 ਦਿਨ ਬਾਅਦ ਉੱਥੋਂ ਵੀ ਲਿਖ ਕੇ ਦੇ ਕੇ ਆਏ ਨੇ ਕਿ ਅਸੀਂ ਇਲਾਜ ਕਰਾਉਣ ਜੋਗੇ ਨਹੀਂ ਹੈਗੇ, ਤੁਸੀਂ ਸਾਡੇ ਮਰੀਜ਼ ਨੂੰ ਛੁੱਟੀ ਦੇ ਦਿਓ। ਘਰ ਆ ਕੇ ਡੈਥ ਹੁੰਦੀ ਹੈ।
ਜੀਰੇ ਦਾ ਇੱਕ ਹਸਪਤਾਲ ਜਿਸ ਦੇ ਵਿੱਚ ਮਰੀਜ਼ ਇਲਾਜ ਕਰਵਾਉਣ ਦੇ ਲਈ ਜਾਂਦਾ ਆ, ਜਾੜ ਦਾ ਦਰਦ ਕਿਸੇ ਤਰ੍ਹਾਂ ਦਾ ਛਿੜਦਾ ਆ, ਉਸ ਤੋਂ ਬਾਅਦ ਜਾਂਦਾ ਆ ਖੁਦ ਆਪਣੇ ਪੈਰਾਂ ਤੇ ਚੱਲ ਕੇ, ਪਰ ਖੁਦ ਆਪਣੇ ਪੈਰਾਂ ਤੇ ਚੱਲ ਕੇ ਵਾਪਸ ਨਹੀਂ ਮੁੜਦਾ ਕਿਉਂਕਿ ਉਸ ਦੀ ਮੌਤ ਜਿਹੜੀ ਆ ਉਹ ਹੋ ਜਾਂਦੀ ਹੈ। ਪਰਿਵਾਰ ਸਾਡੇ ਨਾਲ ਆ। ਪਰਿਵਾਰ ਦੇ ਵੱਲੋਂ ਇਲਜ਼ਾਮ ਉਸ ਹਸਪਤਾਲ ਦੇ ਉੱਪਰ ਜਿਹੜੇ ਹੈਗੇ ਆ ਉਹ ਲਾਏ ਜਾ ਰਹੇ ਨੇ ਕਿ ਡਾਕਟਰਾਂ ਦੀ ਲਾਪਰਵਾਹੀ ਦੇ ਨਾਲ ਐਸਾ ਕੁਝ ਵਾਪਰਿਆ। ਕਿਸਾਨ ਆਗੂ ਬਲਦੇਵ ਜੀਰਾ ਹੋਰੀ ਸਾਡੇ ਨਾਲ ਨੇ, ਇਹਨਾਂ ਦੀ ਜਥੇਬੰਦੀ ਸਪੋਰਟ ਦੇ ਵਿੱਚ ਆ ਤੇ ਨਾਲ ਹੀ ਆਂਟੀ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਕੀ ਨਾਮ ਆ ਜੀ ਤੁਹਾਡਾ?
ਕੁਲਦੀਪ ਜੀ।
ਕੌਣ ਸੀ, ਕੀ ਮਸਲਾ ਹੁੰਦਾ ਸਾਰਾ, ਕੌਣ ਸੀ ਜਿਨ੍ਹਾਂ ਦੀ ਡੈਥ ਹੁੰਦੀ ਹੈ?
ਜਰਨੈਲ ਜੀ।
ਤੁਹਾਡੇ ਕੀ ਲੱਗਦੇ ਸੀ ਜੀ?
ਮੇਰੇ ਘਰਾਂ ਵਾਲਾ ਜੀ।
ਕੀ ਕੀ ਮਸਲਾ ਸਾਰਾ, ਕਦੋਂ ਦੀ ਗੱਲ ਆ ਇਹ?
ਗੱਲ ਇਹ ਬਾਈ ਦੱਸਾਂ ਮਾੜੀ।
22 ਤਰੀਕ ਦੀ।
22 ਤਰੀਕ ਦੀ ਆ।
ਹਾਂ, ਤੇ ਕੀ ਮਸਲਾ ਹੁੰਦਾ ਜੀ ਪੂਰਾ?
ਮਸਲਾ ਜੀ ਉਹਨਾਂ ਦੀ ਜਾੜ ਹੀ ਦਰਦ ਸੀ ਬਸ ਕੱਲੀ, ਤੇ ਅਸੀਂ ਲਿਆਏ ਸੀ ਤੁਰ ਕੇ, ਉਹ ਆਇਆ ਵਧੀਆ ਪੈਦਲ ਆਇਆ ਵਾ।
ਹਾਂਜੀ ਜੀ।
ਪੈਦਲ ਉਹ ਆਪਰੇਸ਼ਨ ਵਾਲੇ ਕਮਰੇ 'ਚ ਗਏ ਆ, ਵਧੀਆ ਗਏ ਆ।
ਜੀ।
ਤੇ ਬਾਅਦ ਜਦੋਂ ਦਾ ਆਪਰੇਸ਼ਨ ਹੋਇਆ ਉਦੋਂ ਬਾਅਦ 'ਚ ਉੱਠਿਆ ਨਹੀਂ ਗਿਆ ਉਹਨਾਂ ਤੋਂ।
ਕਿੰਨੇ ਦਿਨ ਰਹਿੰਦੇ ਹਸਪੀਟਲ ਦੇ ਵਿੱਚ? ਕੋਈ 2-3 ਦਿਨ, 4 ਦਿਨ?
ਹਾਂਜੀ, 4-5 ਦਿਨ।
ਅੱਛਾ, ਤੇ ਫਿਰ ਡਾਕਟਰ ਜਦੋਂ ਆਪਰੇਸ਼ਨ ਤੋਂ ਬਾਅਦ ਉੱਠੇ ਨਹੀਂ, ਡਾਕਟਰਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਫਿਰ?
ਨਹੀਂ ਜੀ। ਡਾਕਟਰ ਕਹਿੰਦੇ ਜੀ ਇਹ ਹੋਸ਼ 'ਚ ਆਉਣਗੇ, ਤਾਂ ਉਹਨਾਂ ਨੇ ਸਾਨੂੰ ਥੋੜ੍ਹਾ ਟਾਈਮ ਦਿੱਤਾ ਸੀ, ਕਹਿੰਦੇ ਵੀ ਥੋੜ੍ਹੇ ਟਾਈਮ ਨੂੰ ਹੀ ਹੱਟ ਕੱਢਣਗੇ।
ਹਾਂਜੀ।
ਅਸੀਂ ਉਹ ਵੀ ਟਾਈਮ ਉਡੀਕਿਆ, ਫਿਰ ਸਾਨੂੰ ਦੂਜੇ ਦਿਨ 12 ਘੰਟੇ ਦੇ ਤੇ ਕਹਿੰਦੇ 12 ਘੰਟੇ 'ਚ ਸੁਰਤ ਆ ਜੂਗੀ ਇਹਨਾਂ ਨੂੰ।
ਹੂੰ ਜੀ।
ਉਹ ਵੀ ਨਹੀਂ ਆਈ ਜੀ। ਫਿਰ ਅਸੀਂ ਜੀਰਾ ਬਲਦੇਵ ਨੂੰ ਸੱਦਿਆ, ਅਸੀਂ ਕਿਹਾ ਬਾਈ ਸਾਡੀ ਗੱਲ ਨਹੀਂ ਸੁਣਦੇ।
ਹੂੰ
ਫਿਰ ਇਹਨਾਂ ਨੇ ਆ ਕੇ ਸੁਣਾਈ ਕੀਤੀ ਮੁੜ ਕੇ, ਫਿਰ ਇਹਨਾਂ ਨੇ ਸਾਡੀ ਸੁਣੀ ਆ ਗੱਲ।
ਹੂੰ ਅੱਛਾ, ਪਰ ਕਮਾਉਣ ਵਾਲੇ ਪਰਿਵਾਰ ਦੇ ਵਿੱਚ ਉਹੀ
ਹਾਂਜੀ, ਕਮਾਉਣ ਵਾਲਾ ਉਹੀ ਆ ਜੀ ਸੀਗਾ।
ਕੀ ਕਰਦੇ ਸੀ?
ਉਹ ਦਿਹਾੜੀ ਧੱਪਾ ਹੀ ਕਰਦੇ ਸੀ, ਮਜ਼ਦੂਰੀ ਕਰਦੇ ਸੀ ਬਸ ਬਾਈ।
ਮਜ਼ਦੂਰੀ ਕਰਦੇ ਸੀ।
ਹਾਂਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਜੀ?
ਪਰਿਵਾਰ ਦੇ ਵਿੱਚ ਤਿੰਨ ਧੀਆਂ ਮੇਰੀਆਂ, ਇੱਕ ਹੀ ਵਿਆਹੀ ਆ ਗੁੱਡੀ ਮੇਰੀ ਬਸ, ਦੋ ਮੇਰੀਆਂ ਵਿਆਹੁਣ ਵਾਲੀਆਂ ਵਾ ਤੇ ਇੱਕ ਮੇਰਾ ਬੱਚਾ ਬਸ ਇਕੱਲਾ ਆਹੀ ਆ ਵੀ।
ਤੇ ਫਿਰ ਡਾਕਟਰਾਂ ਨੂੰ ਉਸ ਤੋਂ ਬਾਅਦ ਤੁਸੀਂ ਕਹਿਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਭਾਈ ਆਇਆ ਤਾਂ ਆਪਦੇ ਪੈਰਾਂ ਤੇ ਚੱਲ ਕੇ ਸੀ ਹੁਣ?
ਕਿਹਾ ਜੀ, ਉਹ ਕਹਿੰਦੇ ਤੁਸੀਂ ਲਿਆਏ ਐਵੇਂ ਆ, ਉਹਨਾਂ ਨੇ ਸਾਡੀ ਮੁੜ ਕੇ ਸੁਣਾਈ ਨਹੀਂ ਕੀਤੀ। ਫੇਰ ਹੀ ਬਾਈ ਨੇ, ਇਸ ਬਲਦੇਵ ਨੇ ਸਾਡੀ ਸੁਣਾਈ ਕੀਤੀ।
ਕੋਈ ਸੁਣਵਾਈ ਨਹੀਂ ਹੋਈ।
ਨਹੀਂ ਜੀ।
ਹੂੰ। ਪ੍ਰਧਾਨ ਜੀ, ਕੀ ਕਹੋਗੇ, ਮਰੀਜ਼ ਖੁਦ ਜਾਂਦਾ ਆ, ਚੱਲ ਕੇ ਜਾਂਦਾ ਇਲਾਜ ਕਰਵਾਉਣ ਦੇ ਲਈ, ਜਿਵੇਂ ਮਾਤਾ ਜੀ ਹੋਰਾਂ ਨੇ ਦੱਸਿਆ, ਪਰ ਉਸ ਕਹਿੰਦੇ ਨੇ ਉਸ ਤੋਂ ਬਾਅਦ ਕਿ ਡਾਕਟਰਾਂ ਦੀ ਲਾਪਰਵਾਹੀ ਐਸੀ ਵਰਤੀ ਜਾਂਦੀ ਹੈ, ਕੀ ਕਹੋਗੇ?
ਦੇਖੋ, ਇਹ ਠੀਕ ਆ ਗੱਲ ਵੀ ਆਪ ਤੁਰ ਕੇ ਗਿਆ, ਇੱਕ ਦਿਨ ਪਹਿਲਾਂ ਮੇਰੇ ਕੰਮ ਤੇ ਸੀਗਾ, ਮੇਰੇ ਨਾਲ ਕੰਮ ਕਰਾ ਕੇ ਗਿਆ ਵਾ।
ਹੂੰ
ਇਹੋ ਜਿਹਾ ਤਾਂ ਕੋਈ ਯਾਦ ਚਿੱਤ 'ਚ ਨਹੀਂ ਸੀਗਾ ਵੀ ਐਂ ਕੰਮ ਹੋ ਜਾਊਗਾ, ਕਿਉਂਕਿ ਜਾੜ ਅੱਗੇ ਵੀ ਕਦੇ ਕਦੇ ਕਹਿੰਦਾ ਹੁੰਦਾ ਸੀ ਨੋਰਮਲ ਗੱਲਾਂ ਵੀ ਜਾੜ ਦੁਖਦੀ ਹੈ, ਗੋਲੀ ਗਾਲੀ ਲੈ ਕੇ ਹਟ ਜਾਂਦਾ ਸੀ।
ਜੀ।
22 ਤਰੀਕ ਦੀ ਰਾਤ ਨੂੰ ਕਦੇ ਜਾੜ 'ਚ ਵੱਧ ਪੀੜ ਹੋਈ ਤੇ ਉਹ ਚਲੋ ਦੋ ਮੁੰਡੇ ਪਿੰਡ ਦੇ ਨਾਲ ਲੈ ਕੇ ਤੇ ਆ ਗਏ ਇੱਥੇ, ਇਹਨਾਂ ਨੇ ਦਾਖਲ ਕਰ ਲਿਆ।
ਹੂੰ ਹੂੰ ਹੂੰ
ਦਾਖਲ ਕਰਕੇ 23 ਤਰੀਕ ਨੂੰ ਇਹ ਕਹਿੰਦੇ ਵੀ ਸਰਜਰੀ ਕਰਨੀ ਪਊਗੀ।
ਜੀ।
ਜਿਹੜੇ ਮੁੰਡੇ ਨਾਲ ਉਹ ਕੰਮ ਕਰਦਾ ਸੀਗਾ, ਦਿਹਾੜੀ ਦੱਪਾ ਕਰਦਾ ਸੀਗਾ, ਉਹ ਫੋਰਨ 'ਚ ਆ।
ਹੂੰ
ਉਹਨੇ ਗੱਲ ਕੀਤੀ ਡਾਕਟਰ ਨਾਲ, ਡਾਕਟਰਾਂ ਨਾਲ ਵੀ ਸਾਡੀ ਗਾਰੰਟੀ ਹੈ, ਛੋਟਾ ਜਿਹਾ ਆਪਰੇਸ਼ਨ ਹੋਣਾ ਵਾ ਤੇ ਕੋਈ ਰੌਲਾ ਨਹੀਂ।
ਜੀ।
ਚਲੋ ਆਪਰੇਸ਼ਨ ਕਰ ਦਿੱਤਾ ਜਾਂਦਾ 23 ਤਰੀਕ ਨੂੰ ਸੁਬਾਹ ਹੀ। ਉਸ ਤੋਂ ਬਾਅਦ 23 ਦਾ ਦਿਨ ਲੰਘ ਜਾਂਦਾ ਸਾਰਾ, 24 ਤੱਕ ਜਦੋਂ ਹੋਸ਼ ਨਹੀਂ ਆਉਂਦਾਗਾ, ਫਿਰ 24 ਤਰੀਕ ਨੂੰ ਮੈਂ ਗਿਆ ਤੇ ਮੈਂ ਡਾਕਟਰ ਨਾਲ ਗੱਲ ਕੀਤੀ ਵੀ ਯਾਰ ਦੱਸੋ ਸਾਨੂੰ ਹੋਸ਼ ਨਹੀਂ ਆਇਆ। ਉਹ ਕਹਿੰਦੇ ਜੀ ਅਸੀਂ ਸਾਰੇ ਟੈਸਟ ਕੀਤੇ ਆ, ਬਿਲਕੁਲ ਸਹੀ ਆਏ ਆ ਟੈਸਟ ਸਾਰੇ, ਹੋਸ਼ ਆ ਜਾਊਗਾ। ਅਸੀਂ ਉਹਨੂੰ ਇਹ ਵੀ ਕਿਹਾ ਵੀ ਜੇ ਹੁਣ ਦੱਸ ਦਿਓ ਸਾਨੂੰ, ਜੇ ਕਿਤੇ ਸੀਰੀਅਸ ਆ ਬੰਦਾ ਤਾਂ ਅਸੀਂ ਫਰੀਦਕੋਟ ਲੈ ਜਾਂਦੇ ਆ। ਕਹਿੰਦੇ ਨਹੀਂ ਲੋੜ ਨਹੀਂ ਕੋਈ, ਹੋਸ਼ ਆ ਜਾਊਗਾ ਵੀ 1 ਘੰਟੇ ਦੇ ਡਾਕਟਰ ਨੇ ਆ ਜਾਣਾ। ਚਲੋ ਮੈਂ ਉੱਥੋਂ ਵਾਪਸ ਆਉਣਾ ਤੇ ਉਸ ਤੋਂ ਬਾਅਦ ਸਾਡੇ ਪਿੰਡ ਦਾ ਸਰਪੰਚ, ਸਾਡੇ ਪਿੰਡ ਦੇ ਹੋਰ ਬੰਦੇ ਉਹ ਜਾਂਦੇ ਆ, ਉਹਨਾਂ ਨੂੰ ਇਹ ਕਹਿ ਰਹੇ ਆ ਵੀ ਅਸੀਂ ਤੈਨੂੰ ਪਰਿਵਾਰ ਨੂੰ ਇਹ ਕਹਿ ਰਹੇ ਆ ਵੀ ਲੈ ਜਾਓ, ਇਹ ਲੈ ਕੇ ਨਹੀਂ ਜਾ ਰਹੇ, ਵੀ ਅਸੀਂ ਤਾਂ ਕਹਿੰਦੇ ਹਾਂ ਹਾਲਤ ਗੰਭੀਰ ਆ, ਲੈ ਜਾਓ ਤੁਸੀਂ। ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਘੰਟਾ ਪਹਿਲਾਂ ਮੈਂ ਗਿਆ ਇੱਥੋਂ, ਮੈਨੂੰ ਤਾਂ ਇਹ ਗੱਲ ਕਹੀ ਇਹਨਾਂ ਨੇ। ਚਲੋ 24 ਦੀ ਉਦੋਂ ਰਾਤ ਹੋ ਗਈ ਸੀ, 25 ਨੂੰ ਇਹਨਾਂ ਨੇ ਮੁੜ ਕੇ ਫਰੀਦਕੋਟ ਰੈਫਰ ਕਰਤਾ। ਇੱਥੇ ਵੀ ਹੋਸ਼ ਨਹੀਂ ਆਈ ਉਹਨੂੰ। ਜਦੋਂ ਫਰੀਦਕੋਟ ਜਾ ਕੇ ਵੀ ਉੱਥੇ 6-7 ਦਿਨ ਇਲਾਜ ਚੱਲਿਆ, ਬਹੁਤ ਜ਼ੋਰ ਲਾਇਆ ਡਾਕਟਰਾਂ ਨੇ, ਉੱਥੇ ਵੀ ਉਹਨੂੰ ਹੋਸ਼ ਨਹੀਂ ਆਈ। ਆਖਰਕਾਰ ਉਹਨਾਂ ਨੇ ਕਿਹਾ ਵੀ ਸਾਡੇ ਵੱਸੋਂ ਕੰਮ ਬਾਹਰ, ਘਰੇ ਲੈ ਜਾਓ। 2 ਤਰੀਕ ਨੂੰ ਅਸੀਂ ਘਰੇ ਲੈ ਆਉਣੇ ਆ, ਜਿੱਥੇ ਆ ਕੇ ਉਹਨਾਂ ਦੀ ਘਰੇ ਮੌਤ ਹੋ ਜਾਂਦੀ
ਜੀ। ਤੇ ਜਦੋਂ ਤੁਸੀਂ ਇੱਥੋਂ ਫਰੀਦਕੋਟ ਲੈ ਕੇ ਗਏ ਹੋ ਤਾਂ ਫਿਰ ਉੱਥੋਂ ਦੇ ਡਾਕਟਰਾਂ ਦਾ ਕੀ ਕਹਿਣਾ ਸੀ ਵੀ ਕੀ ਹੋਇਆ, ਹੋ ਬੇਹੋਸ਼ ਕਿਉਂ ਨੇ, ਹੋਸ਼ ਕਿਉਂ ਨਹੀਂ ਆਈ?
ਹੈ। ਦੇਖੋ ਜਿਹੜੀ ਹੁਣ ਰਿਪੋਰਟ ਆਈ ਆ, ਪੋਸਟਮਾਰਟਮ ਰਿਪੋਰਟ ਆਈ ਆ, ਜਿਹਦੇ 'ਚ ਪਹਿਲਾਂ ਤਾਂ ਇਹਨਾਂ ਨੇ ਜਿਹੜੇ ਜੀਰੇ ਵਾਲੇ ਡਾਕਟਰ ਆ ਸੁਖਮਣੀ ਵਾਲੇ, ਇਹਨਾਂ ਨੇ ਕਿਹਾ ਸੀ ਵੀ ਬੰਦਾ ਸਾਡੇ ਕੋਲੇ ਬੇਹੋਸ਼ੀ ਦੀ ਹਾਲਤ 'ਚ ਆਇਆ, ਅਸੀਂ ਉਹਨੂੰ ਕੁਛ ਨਹੀਂ ਕੀਤਾ, ਅਸੀਂ ਫਰੀਦਕੋਟ ਰੈਫਰ ਕਰਤਾ।
ਜੀ। ਜੀ।
ਹੁਣ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਆ, ਉਹਦੇ 'ਚ ਫਰੀਦਕੋਟ ਵਾਲੇ ਡਾਕਟਰ ਨੇ ਕਿਹਾ ਵੀ ਜਦੋਂ ਸਾਡੇ ਕੋਲ ਆਇਆ 2 ਟੱਕ ਲੱਗੇ ਹੋਏ ਸੀ, ਉਹ ਪਤਾ ਹੀ ਆਪਰੇਸ਼ਨ ਕੀਤਾ ਸੀ ਇੱਥੇ।
ਟੱਕ ਕਿੱਥੇ ਲੱਗੇ ਸੀ?
ਮੂੰਹ ਤੇ, ਮੂੰਹ ਤੇ 2 ਟੱਕ ਲੱਗੇ ਸੀ।
ਮੂੰਹ ਤੇ, ਠੀਕ ਹੈ।
ਤਾਂ ਉਹਨਾਂ ਜਿਸ ਕਾਰਨ ਜਿਹੜੀ ਇਨਫੈਕਸ਼ਨ ਸੀਗੀ, ਪਸ ਸੀਗੀ, ਉਹ ਸਾਰੇ ਸਰੀਰ 'ਚ ਫੈਲ ਗਈ, ਦਿਮਾਗ 'ਚ ਚਲੀ ਗਈ, ਜਿਹੜੀ ਉਹਨਾਂ ਦੀ ਮੌਤ ਦਾ ਕਾਰਨ ਬਣਿਆ।
ਜੀ।
ਅਸਲ ਵਿੱਚ ਜਿਹੜੇ ਇਹਨਾਂ ਨੇ ਆਪਰੇਸ਼ਨ ਕਰਨ ਤੋਂ ਪਹਿਲਾਂ ਉਹਨਾਂ ਦਾ ਕੋਈ ਚੈੱਕਅਪ ਨਹੀਂ ਕੀਤਾ, ਕੋਈ ਇਨਫੈਕਸ਼ਨ ਚੈੱਕਅਪ ਨਹੀਂ ਕੀਤੀ ਜਾਂ ਹੋਰ ਕੁਛ ਜਿਹੜਾ ਹੁੰਦੇ ਆ ਵਾ ਉਹ ਕੀਤਾ ਨਹੀਂਗਾ, ਸਿੱਧਾ ਆਪਰੇਸ਼ਨ ਕਰਤਾ, ਜਿਹਦੇ ਕਰਕੇ ਉਹ ਜਿਹੜੀ ਜਾੜ ਦੇ ਵਿੱਚ ਇਨਫੈਕਸ਼ਨ ਸੀਗੀ ਉਹ ਸਾਰੇ ਸਰੀਰ 'ਚ ਹੀ ਫੈਲ ਗਈ। ਇਹੀ ਉਹਦੀ ਮੌਤ ਦਾ ਕਾਰਨ ਬਣਿਆ। ਉਹ ਜਿਹੜਾ ਬੰਦਾ ਹੋਸ਼ 'ਚ ਹੀ ਨਹੀਂ ਆਇਆ ਉਸ ਤੋਂ ਬਾਅਦ ਬਿਲਕੁਲ ਵੀ, ਇੱਕ ਆਪਰੇਸ਼ਨ ਕਰਨ ਤੋਂ ਬਾਅਦ ਅੱਖਾਂ ਹੀ ਨਹੀਂ ਖੋਲੀਆਂ ਉਹਨੇ।
ਜਦੋਂ ਆਪਰੇਟ ਹੋਇਆ ਉਦੋਂ ਬਾਅਦ ਅੱਖ ਤੱਕ ਵੀ ਨਹੀਂ ਪੱਟੀ?
ਨਾ, ਅੱਖ ਤੱਕ ਵੀ ਨਹੀਂ ਪੱਟੀ ਗਈ, ਕੋਈ ਅੰਗ ਨਹੀਂ ਹਿਲਾਇਆ, ਕੁਛ ਨਹੀਂ, ਬਸ ਉਹ ਸਿੱਧਾ ਉਸ ਤੋਂ ਬਾਅਦ ਮੌਤ ਹੀ ਹੋਈ ਆ।
ਤਾਂ ਫਿਰ ਉਸ ਤੋਂ ਬਾਅਦ ਤੁਹਾਡੀ ਜੀਰੇ ਦੇ ਜੋ ਸੁਖਮਨੀ ਹਸਪਤਾਲ ਆ, ਉਹਨਾਂ ਦੇ ਡਾਕਟਰ ਸਾਹਿਬਾਨਾਂ ਦੇ ਨਾਲ ਗੱਲਬਾਤ ਹੋਈ ਕਿ ਭਾਈ ਇੱਥੇ ਆਪਰੇਸ਼ਨ ਦੇ ਲਈ ਆਇਆ ਸੀ, ਉਸ ਤੋਂ ਬਾਅਦ ਫਰੀਦਕੋਟ ਦੇ ਵਿੱਚ ਰੈਫਰ ਕੀਤਾ ਗਿਆ ਤੇ ਫਿਰ ਮੌਤ ਹੀ ਹੁੰਦੀ ਹੈ?
ਦੇਖੋ ਅਸੀਂ ਜਦੋਂ ਮੌਤ ਹੋ ਜਾਂਦੀ ਆ, ਅਸੀਂ ਉਹਨਾਂ ਦੀ ਲਾਸ਼ ਲੈ ਕੇ ਇੱਥੇ ਆਉਂਦੇ ਆ।
ਹੂੰ।
ਸਾਡਾ ਇੱਕ ਮਿੱਤਰ ਆ ਸ਼ਹਿਰ ਦਾ ਤੇ ਉਹ ਡਾਕਟਰ ਨੂੰ ਵੀ ਜਾਣਦਾ, ਉਹਨੇ ਕਿਹਾ ਵੀ ਕੀ ਮਸਲਾ ਵਾ, ਤੇ ਡਾਕਟਰ ਦੇ ਸ਼ਬਦ ਇਹ ਸੀਗੇ ਵੀ ਮੈਂ ਇਹਨਾਂ ਗੱਲਾਂ ਨੂੰ ਸੀਰੀਅਸ ਨਹੀਂ ਲੈਂਦਾ ਤੇ ਚੱਲਦਾ ਹੀ ਰਹਿੰਦਾ।
ਜੀ।
ਤੁਸੀਂ ਮਾਨਸਿਕਤਾ ਉਹਦੀ ਇਹ ਸਮਝ ਲਓ, ਅੱਜ ਵੀ ਅਸੀਂ ਉਹ ਬੰਦਾ ਭੁਗਤਾ ਸਕਦੇ ਹਾਂ ਜਿਹੜੇ ਨੂੰ ਉਹਨੇ ਫੋਨ ਤੇ ਇਹ ਸ਼ਬਦ ਵਰਤੇ।
ਅੱਛਾ।
ਉਹਨੇ ਤਾਂ ਚਲੋ ਇਸ ਭਾਵਨਾ ਦੇ ਵਿੱਚੋਂ ਵੀ ਗਰੀਬ ਦਾ ਨੁਕਸਾਨ ਹੋ ਗਿਆ, ਜਥੇਬੰਦੀ ਵਾਲੇ ਵੀ ਮੈਨੂੰ ਜਾਣਦੇ ਆ, ਡਾਕਟਰ ਵੀ ਜਾਣਦਾ, ਮੈਂ ਕੋਈ ਸੈਟਿੰਗ ਕਰਾ ਦਿੰਦਾ ਵਾਂ ਜਾਂ ਕੋਈ ਨਿਬੇੜ ਦਿੰਦਾ ਵਾਂ। ਉਹਨੇ ਇਹ ਸ਼ਬਦ ਵਰਤੇ ਵੀ ਇਹਨਾਂ ਗੱਲਾਂ ਨਾਲ ਤਾਂ ਰੋਜ਼ ਦਾ ਕੰਮ ਆ, ਇਹ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਸੀਰੀਅਸ ਨਹੀਂ ਲੈਂਦਾ ਇਹਨਾਂ ਗੱਲਾਂ ਨੂੰ। ਤੇ ਤੁਸੀਂ ਇਸ ਤੋਂ ਹੀ ਉਹਦੀ ਭਾਵਨਾ ਸਮਝ ਲਓ ਵੀ ਉਹਦੀ ਭਾਵਨਾ ਕੀ ਆ।
ਕਿਉਂਕਿ ਉਹ ਜਿਹੜੀ ਬਾਅਦ ਵਿੱਚ ਕਈ ਪੱਤਰਕਾਰ ਭਰਾਵਾਂ ਨੇ interview ਵੀ ਕੀਤੀ ਆ, ਉਹ ਤਾਂ ਸ਼ਰੇਆਮ ਕਹਿੰਦਾ ਮੈਂ ਤਾਂ ਬਿਜ਼ਨਸਮੈਨ ਆ, ਮੈਨੂੰ ਹੱਕ ਨਹੀਂ ਬਿਜ਼ਨਸ ਕਰਨ ਦਾ, ਮੈਂ ਤਾਂ ਬਿਜ਼ਨਸਮੈਨ ਆ, ਮੈਂ ਡਾਕਟਰ ਰੱਖੇ ਹੋਏ ਆ।
ਅੱਛਾ।
ਕਿਉਂਕਿ ਆਪ ਤਾਂ ਉਹ ਮੋਬਾਇਲ ਦੂਜਾ ਠੀਕ ਕਰਦਾ ਹੁੰਦਾ ਸੀ, ਮੋਬਾਇਲ ਸੂਤ ਕਰਨ ਦੀ ਦੁਕਾਨ ਸੀ ਉਹਦੀ।
ਉਹਦੇ ਵੱਲੋਂ ਹਸਪੀਟਲ ਓਪਨ?
ਹਾਂ ਹਾਂ ਹਾਂ, ਉਹਨਾਂ ਵੱਲੋਂ ਪਤਾ ਨਹੀਂ ਕਿਵੇਂ ਦਾਅ ਲੱਗ ਗਿਆ, ਇੰਨਾ ਪੈਸਾ ਕਿੱਥੋਂ ਆਇਆ ਤੇ ਉਹਨੇ ਹਸਪੀਟਲ ਖੋਲ੍ਹ ਲਿਆ।
ਹਾਂ।
ਹੁਣ ਉਹ ਡਾਕਟਰ ਲਿਆਉਂਦਾ ਵਾ, ਰੱਖਦਾ ਵਾ ਠੇਕੇ ਤੇ, ਤੇ ਉਹਨਾਂ ਤੋਂ ਕੰਮ ਕਰਾਉਂਦਾ ਵਾ।
ਹੂੰ ਹੂੰ
ਜਦੋਂ ਫਿਰ ਇਹੋ ਜਿਹੀ ਮਾਨਸਿਕਤਾ ਹੋਵੇ, ਪੈਸੇ ਕਮਾਉਣ ਵਾਲੀ ਹੋਵੇ, ਫਿਰ ਉਹਦੇ ਵਾਸਤੇ ਬੰਦਾ ਮਰ ਗਿਆ ਜਿਉਂ ਪਿਆ, ਉਹਦੇ ਵਾਸਤੇ ਕੋਈ ਮਾਇਨੇ ਨਹੀਂ ਰੱਖਦਾ।
ਹੂੰ। ਤੇ ਜਦੋਂ ਫਿਰ ਤੁਹਾਡੇ ਵੱਲੋਂ ਨਹੀਂ ਰਾਬਤਾ ਕੀਤਾ ਜਥੇਬੰਦੀ ਦੇ ਜ਼ਰੀਏ ਉਸ ਐਮਡੀ ਸਾਹਿਬ ਦੇ ਨਾਲ ਰਾਬਤਾ ਕੀਤਾ ਗਿਆ ਹੋਵੇ ਕਿ ਆਹ ਕੁਝ ਹੋਇਆ ਭਾਈ?
ਦੇਖੋ ਜੀ, ਹੰਕਾਰ ਦੀ ਇਹ ਸੀਮਾ ਵਾ, ਉਹ ਬੰਦਾ ਉੱਠ ਕੇ ਬਾਹਰ ਗੱਲ ਕਰਨ ਤੱਕ ਨਹੀਂ ਆਇਆ, ਕਿਉਂਕਿ ਪਤਾ ਨਹੀਂ ਤਾਂ ਉਹਨੂੰ ਪੈਸੇ ਦਾ ਹੰਕਾਰ ਆ ਜਾਂ ਪਿੱਛੇ ਕੋਈ ਰਾਜਨੀਤਿਕ ਤਾਕਤ ਹੈਗੀ ਆ ਉਹਦੇ।
ਹਾਂ। ਅੱਛਾ। ਹੂੰ ਹੂੰ ਹੂੰ
ਇਹੀ ਵਾਲੀ ਦੁੱਖ ਦੀ ਗੱਲ ਸੀ ਵੀ ਬੰਦਾ ਕੋਈ ਮਰ ਗਿਆ, ਚਲੋ ਮੌਤ ਹੋ ਗਈ ਬੰਦੇ ਦੀ, ਬੰਦਾ ਆਉਂਦਾ ਵਾ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਵਾ, ਬੰਦੇ ਦਾ ਮਨ ਹੌਲਾ ਹੋ ਜਾਂਦਾ ਵਾ, ਥੋੜ੍ਹਾ ਜਿਹਾ ਸਕੂਨ ਮਿਲਦਾ ਬੰਦੇ ਨੂੰ ਵੀ ਚੱਲ ਡਾਕਟਰ ਨੇ ਆਪਦੀ ਕੋਸ਼ਿਸ਼ ਕੀਤੀ।
ਹੂੰ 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 ਹੂੰ। ਬਿਲਕੁਲ। ਹੂੰ ਹੂੰ ਹੂੰ
ਪਰ ਇੱਕ ਤਾਂ ਬੰਦੇ ਦੀ ਬਿਨਾਂ ਜਾਂਚ ਪੜਤਾਲ ਕੀਤੇ ਆਪਰੇਸ਼ਨ ਕਰ ਦੇਣਾ, ਚੀਰਾ ਮਾਰ ਕੇ ਚਲੋ ਵੀ ਜਾਓ ਜਿੱਥੇ ਜਾਂਦਾ ਵਾ, ਦੂਸਰਾ ਪਰਿਵਾਰ ਨੂੰ ਪੁੱਛਣਾ ਤੱਕ ਨਾ।
ਹੂੰ ਹੂੰ
ਇਹ ਤੇ ਸਭ ਤੋਂ ਵੱਡੀ ਗੱਲ ਵੀ ਇਹ ਕੱਲੀ ਜਰਨੈਲ ਸਿੰਘ ਵਾਲੀ ਘਟਨਾ ਨਹੀਂ। ਜਰਨੈਲ ਸਿੰਘ ਵਾਲੀ ਘਟਨਾ ਤਾਂ ਉਹ ਵਾ ਜਿਹੜੀ ਚੱਲ ਜਥੇਬੰਦੀ ਦੇ ਵਿੱਚ ਸੀਗਾ ਬੰਦਾ ਆਉਂਦਾ ਜਾਂਦਾ ਤੇ ਇਹ ਆ ਗਈ ਸਾਹਮਣੇ।
ਹੂੰ ਹੂੰ
ਨਹੀਂ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਵਾ ਜਿਹੜੀ ਬੰਦੇ ਆਪਾਂ ਘੁੱਟ ਲੈਂਦੇ ਆ ਵੀ ਹੁਣ ਕੀ ਮਿੱਟੀ ਖਰਾਬ ਕਰਨੀ ਆ, ਵੀ ਹੁਣ ਆਪਾਂ ਸੰਸਕਾਰ ਕਰੀਏ।
ਹੂੰ। ਇਸ ਹਸਪਤਾਲ ਦੀਆਂ?
ਇਸੇ ਹਸਪਤਾਲ ਦੀਆਂ ਅਸੀਂ ਕੋਸ਼ਿਸ਼ ਕਰਾਂਗੇ ਵੀ ਅਗਲੇ ਜਦੋਂ ਮੀਡੀਆ ਅਗਲੇ ਵਾਰ ਇਕੱਠਾ ਕੀਤਾ, ਅਸੀਂ ਉਹ ਬੰਦੇ ਲੈ ਕੇ ਆਵਾਂਗੇ ਜਿਹੜੇ ਅੱਜ ਵੀ ਰੋ ਰਹੇ ਆ ਵੀ ਸਾਡਾ ਯਾਰ ਭਰਾ ਮਾਰਤਾ, ਸਾਡਾ ਬਾਪੂ ਮਾਰਤਾ, ਸਾਡੀ ਬੇਬੇ ਮਾਰਤੀ ਹਸਪਤਾਲ ਵਾਲਿਆਂ ਨੇ, ਸਿੱਧੇ ਦੋਸ਼ ਲਾਉਂਦੇ ਆ।
ਹੂੰ ਹੂੰ।
ਪਰ ਉਹ ਉਹਨਾਂ ਇਹ ਗੱਲ ਮਾੜੀ ਆ ਵੀ ਉਹਨਾਂ ਸਮੇਂ ਉਹ ਬੋਲੇ ਨਹੀਂ, ਜੇ ਸ਼ਾਇਦ ਉਦੋਂ ਉਹ ਬੋਲੇ ਹੁੰਦੇ ਤੇ ਅੱਜ ਇਹ ਹਾਲਾਤ ਨਾ ਹੁੰਦੇ।
ਤਾਂ ਫਿਰ ਹੂੰ। ਕਿੰਨੇ ਕੁ ਐਸੇ ਇਨਸੀਡੈਂਟ ਤੁਹਾਡੇ ਕੋਲੇ ਪਹੁੰਚੇ ਇਸ ਹਸਪਤਾਲ ਦੇ ਖਾਸ ਕਰ?
10 ਬੰਦੇ ਤਾਂ ਜਿਸ ਦਿਨ ਅਸੀਂ 2 ਤਰੀਕ ਨੂੰ ਬੈਠੇ ਉੱਥੇ ਆ ਗਏ ਸੀ।
ਅੱਛਾ।
ਨਾਲੇ ਕੋਈ ਸਾਡਾ ਪਹਿਲਾਂ ਦਾ ਐਲਾਨ ਨਹੀਂ ਸੀ।
ਹਾਂ, ਜਿਹੜੇ ਮਰੇ ਆ ਇਸ ਹਸਪਤਾਲ।
10 ਜਿਹੜੇ ਮਰੇ ਆ, 10 ਵਜੇ ਉਹਦੀ ਮੌਤ ਹੁੰਦੀ ਆ, ਅਸੀਂ 12-1 ਵਜੇ ਲਾਸ਼ ਲੈ ਕੇ ਆਉਣੇ ਆ।
ਹੂੰ ਹੂੰ
10 ਬੰਦੇ ਨੇ ਸਾਨੂੰ ਉਦੋਂ ਆ ਕੇ ਕਹਿਤਾ ਸੀ ਦਸਾਂ ਨੇ ਤਾਂ ਵੀ ਯਾਰ ਸਾਡਾ ਵੀ ਮਾਰਿਆ ਸੀ ਬਾਈ, ਸਾਡਾ ਵੀ ਗੱਲ ਕਰੋ, ਸਾਡਾ ਵੀ ਗੱਲ ਕਰੋ, ਸਾਡਾ ਵੀ ਮਾਰਤਾ ਇਹਨਾਂ ਨੇ।
ਹੂੰ
ਤੇ ਦੇਖੋ ਜੇ ਅਸੀਂ ਉਹਨਾਂ ਨੂੰ ਕਾਲ ਦੇ ਕੇ ਸੱਦਣਾ ਹੋਵੇ ਤਾਂ ਕਿੰਨੇ ਬੰਦੇ ਹੋਣਗੇ?
ਹੂੰ
ਮੈਂ ਪੱਕਾ ਮੇਰਾ ਹੈਗਾ ਵੀ ਸੈਂਕੜੇ ਬੰਦੇ ਇਹੋ ਜਿਹੇ ਹੋਣਗੇ ਸਾਡੇ ਇਲਾਕੇ ਦੇ ਜਾਂ ਹੋਰਨਾਂ ਇਲਾਕਿਆਂ ਦੇ ਵੀ, ਜਿਹੜੇ ਬੰਦੇ ਪੈਦਲ ਚੱਲ ਕੇ ਆਏ ਤੇ ਲਾਸ਼ ਬਣ ਕੇ ਇੱਥੋਂ ਗਏ ਇਸ ਹਸਪਤਾਲ 'ਚੋਂ।
ਹੂੰ ਹੂੰ। ਪਰ ਐਡੀ ਅਣਗਹਿਲੀ ਨਾਲ ਕਿਵੇਂ ਕੋਈ ਕਰ ਸਕਦਾ? ਚਾਹੇ ਹਸਪਤਾਲ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਕਿਸੇ ਉਹ ਕਹਿੰਦਾ ਕਿ ਮੇਰਾ ਬਿਜ਼ਨਸ ਹੈ, ਹੋ ਸਕਦਾ ਉਹਨਾਂ ਦਾ ਬਿਜ਼ਨਸ ਹੋਵੇ, ਪਰ ਡਾਕਟਰ ਤਾਂ ਰੱਬ ਦਾ ਰੂਪ ਹੁੰਦੇ ਨੇ, ਡਾਕਟਰ ਰੱਖੇ ਨੇ ਉਹ ਤਾਂ ਰੱਬ ਦਾ ਰੂਪ ਹੀ ਹੁੰਦੇ ਨੇ, ਉਹਨਾਂ ਦੇ ਵੱਲੋਂ ਤਾਂ ਟ੍ਰੀਟਮੈਂਟ ਸਹੀ ਤਰੀਕੇ ਨਾਲ ਕੀਤਾ ਗਿਆ ਹੋਣਾ।
ਦੇਖੋ ਡਾਕਟਰ ਰੱਬ ਦਾ ਰੂਪ ਹੁੰਦੇ ਆ, ਪਰ ਰੱਬ ਸਮਝ ਕੇ ਹੀ ਉਹਨਾਂ ਨੂੰ ਆਪਦਾ ਸਾਰਾ ਕੁਝ ਮੂਹਰੇ ਪੈ ਜਾਂਦੇ ਉਹਨਾਂ ਦੇ ਵੀ ਵੱਢ ਲਾ, ਕੱਟ ਲਾ, ਜੋ ਮਰਜ਼ੀ ਕਰ ਲਾ।
ਹੂੰ ਹੂੰ
ਅਸਲ ਪਹਿਲੀ ਗੱਲ ਤਾਂ ਇੱਕ ਤਾਂ ਗੱਲ ਇਹ ਵੀ ਇਹ ਡਾਕਟਰ ਨਹੀਂ ਗਾ ਆਪ, ਬਿਜ਼ਨਸਮੈਨ ਉਹ ਕਦੋਂ ਕਹਿੰਦਾ ਵਾ।
ਹੂੰ ਜੀ। ਹੂੰ
ਦੂਜੀ ਗੱਲ, ਜਦੋਂ ਦੋ ਦੋ ਗੱਲਾਂ ਹੁੰਦੀਆਂ। ਇੱਕ ਤਾਂ ਬੰਦੇ ਦਾ ਹੁੰਦਾ ਵਾ ਕਿੱਤਾ ਮੁਖੀ ਹੁੰਦਾ ਬੰਦਾ ਵੀ ਇਹ ਡਾਕਟਰੀ ਮੇਰਾ ਧਰਮ ਆ, ਮੇਰਾ ਕਿੱਤਾ ਵਾ, ਮੈਂ ਇਹਦੇ ਨਾਲ ਪੂਰੀ ਵਫਾਦਾਰੀ ਕਰਨੀ ਆ। ਦੂਜੀ ਕਿਸਮ ਉਹ ਹੁੰਦੀ ਆ ਵੀ ਆਪਾਂ ਤਾਂ ਯਾਰ ਪੈਸੇ ਕਮਾਉਣੇ ਆ, ਠੀਕ ਹੋ ਗਿਆ ਇਹਨਾਂ ਦਾ, ਮਰ ਗਿਆ ਇਹਨਾਂ ਦਾ। ਸੋ ਇਹ ਕੰਮ ਕਰਦੇ ਆ ਦੂਜੀ ਭਾਵਨਾ ਨਾਲ। ਜੇ ਇਹ ਪਹਿਲੇ ਵਾਲੀ ਭਾਵਨਾ ਨਾਲ, ਆਪਦੇ ਕਿੱਤੇ ਵਾਲੀ ਭਾਵਨਾ ਨਾਲ ਧਰਮ ਦੇ ਸਮਝ ਕੇ ਉਹਨੂੰ ਕੰਮ ਕਰਨ ਤੇ ਹੋਰ ਗੱਲ ਹੋਵੇ। ਜਿਹੜੀ ਇਹਨਾਂ ਨੇ ਗੱਲ ਕੀਤੀ ਸੀਗੀ, ਇਹ ਕਹਿੰਦੇ ਜੀ ਵੇਖੋ ਧਰਨੇ ਬੜੇ ਲੱਗਣ ਲੱਗ ਪਏ ਜੀ, ਥਾਂ ਥਾਂ ਧਰਨੇ ਲੱਗਣ ਲੱਗ ਪੈਂਦੇ ਆ। ਲੈ ਅਸੀਂ ਇਹਨਾਂ ਨੂੰ ਪੁੱਛਦੇ ਹਾਂ, ਜੀਰੇ 'ਚ ਹਸਪੀਟਲ ਤਾਂ ਹੋਰ ਹੀ ਬਹੁਤ ਆ, ਧਰਨੇ ਇਕੱਲੇ ਮੈਡੀਸਿਟੀ ਮੂਹਰੇ ਕਾਹਤੋਂ ਲੱਗਦੇ ਆ? ਫਿਰ ਸ਼ਹਿਰ ਦਾ ਕੋਈ ਵੀ ਇੱਕ ਵੀ ਡਾਕਟਰ ਇਹਨਾਂ ਦੀ ਹਮਾਇਤ 'ਚ ਨਹੀਂ ਆਇਆ।
ਅੱਛਾ।
ਇੱਕ ਵੀ ਡਾਕਟਰ ਸ਼ਹਿਰ ਦਾ ਹਮਾਇਤ 'ਚ ਨਹੀਂ ਆਇਆ। ਚਲੋ ਅਸੀਂ ਜੇ ਹੁਣ ਬੋਲਾਂਗੇ, ਚਲੋ ਇਹਨਾਂ ਦਾ ਆਪਸੀ ਭਾਈਚਾਰਾ ਖਰਾਬ ਹੋਊਗਾ। ਹਰੇਕ ਡਾਕਟਰ ਨੇ ਸਾਨੂੰ ਇਹ ਕਿਹਾ, ਹਰੇਕ ਡਾਕਟਰ ਨੇ ਵੀ ਯਾਰ ਇੱਥੇ ਬਹੁਤ ਵਡਾਂਗਾ ਹੋ ਰਿਹਾ ਵਾ, ਜੇ ਕੁਝ ਕਰ ਸਕਦੇ ਤਾਂ ਇਲਾਜ ਕਰੋ ਇਹਨਾਂ ਦਾ। ਵੀ ਇਹ ਕੋਈ ਨਾ ਤਾਂ ਇਹਨਾਂ ਕੋਲ ਕਾਬਲ ਡਾਕਟਰ ਆ, ਇਹ ਬਸ ਹਰੇਕ ਨੂੰ ਜੱਫਾ ਮਾਰ ਲੈਂਦੇ ਆ। ਜੇ ਕੋਈ ਜਾੜ ਵਾਲਾ ਆ ਗਿਆ ਉਹਨੂੰ ਵੀ ਜੱਫਾ ਮਾਰ ਲਿਆ, ਜੇ ਕੋਈ ਅੰਗ ਵੱਡੇ ਵਾਲਾ ਆ ਗਿਆ ਉਹਨੂੰ ਵੀ ਜੱਫਾ ਮਾਰ ਲਿਆ, ਅੱਖ ਵਾਲਾ ਆ ਗਿਆ ਉਹਨੂੰ ਵੀ ਮਾਰ ਲਿਆ, ਨੱਕ ਵਾਲਾ ਆ ਗਿਆ ਉਹਨੂੰ ਵੀ ਮਾਰ ਲਿਆ।
ਪਰ ਇਹ ਵੀ ਗੱਲ ਤਾਂ ਪ੍ਰਧਾਨ ਜੀ ਸੋਚਣ ਨੂੰ ਮਜਬੂਰ ਕਰਦੀ ਹੈ ਕਿ ਸਿਰਫ ਮੌਤ ਇਸ ਕਾਰਨ ਹੋ ਜਾਂਦੀ ਹੈ ਕਿ ਸਿਰਫ ਜਾੜ ਦਾ ਦਰਦ ਸੀ। ਜਾੜ ਦਾ ਦਰਦ ਤਾਂ ਆਮ ਤੌਰ ਤੇ ਮਤਲਬ ਜਿੱਥੇ ਜਿਵੇਂ ਆਪਾਂ ਇੱਥੇ ਖੜੇ ਹਾਂ ਪੰਜਾਂ ਚਾਰਾਂ ਦੇ ਹੋਊਗਾ, ਫਿਰ ਕਿਉਂਕਿ ਵੱਡਾ ਆਪਰੇਟ ਹੋਵੇ ਉਹ ਤਾਂ ਮੰਨਿਆ ਜਾ ਸਕਦਾ ਕਿ ਚਲੋ ਠੀਕ ਹੈ ਕਿਸੇ ਤਰ੍ਹਾਂ ਦੀ ਕੋਈ ਅਣਗਹਿਲੀ ਰਹੇ, ਪਰ ਸਿਰਫ ਜਾੜ ਦੇ ਆਪਰੇਟ ਦੇ ਲਈ ਬੰਦੇ ਦੀ ਜਾਨ ਚਲੀ ਗਈ।
ਦੇਖੋ ਜਾੜ ਦੇ ਵਿੱਚ ਪਸ ਭਰੀ ਹੋਣ ਕਾਰਨ ਇੱਕ ਤਾਂ ਇਹ ਆ ਵੀ ਜੇ ਤਾਂ ਉਹ ਸਪੈਸ਼ਲਿਸਟ ਨੇ ਕੀਤਾ ਹੁੰਦਾ ਆਪਰੇਸ਼ਨ, ਫੇਰ ਤਾਂ ਆਪਾਂ ਨੂੰ ਸੱਚੀ ਲੱਗਦਾ ਵਾ ਵੀ ਯਾਰ ਜਾੜ ਦੁਖਦੀ ਤੇ ਬੰਦਾ ਕਿਵੇਂ ਮਰ ਗਿਆ, ਇਹ ਤਾਂ ਆਮ ਗੱਲ ਆ, ਰੂਟੀਨ 'ਚ ਆਪਣੇ ਹੁੰਦਾ ਰਹਿੰਦਾ ਵਾ। ਇਹੀ ਤਾਂ ਗੱਲ ਆ ਵੀ ਇਹਨਾਂ ਨੇ ਅਣਗਹਿਲੀ ਏਡੀ ਵੱਡੀ ਕੀਤੀ ਆਪਰੇਸ਼ਨ ਕਰਨ ਲੱਗਿਆਂ ਨੇ ਵੀ ਇੱਕ ਜਾੜ ਦੇ ਵਿੱਚ ਜਿਹੜੀ ਕੋਈ ਆਪਾਂ ਛੋਟੀ ਚੀਜ਼ ਸਮਝਦੇ ਆ ਵੀ ਦਰਦ ਨੂੰ, ਉਹ ਜਦੋਂ ਇਹਨਾਂ ਨੇ ਕੋਈ ਜਾਂ ਤਾਂ ਚੀਰਾ ਗਲਤ ਲੱਗ ਗਿਆ ਜਾਂ ਕੋਈ ਉਹੋ ਜਿਹੇ ਥਾਂ ਟੱਕ ਮਾਰ ਬੈਠੇ ਜਿਹਦੇ ਨਾਲ ਇਨਫੈਕਸ਼ਨ ਸਾਰੇ ਫੈਲ ਗਈ, ਦਿਮਾਗ 'ਚ ਵੀ ਇਨਫੈਕਸ਼ਨ ਚਲੀ ਗਈ ਜਿਹਦੇ ਕਾਰਨ ਉਹਨੂੰ ਹੋਸ਼ ਨਹੀਂ ਆਈ, ਸਾਰੇ ਸਰੀਰ ਦੇ ਵਿੱਚ ਹੁਣ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ ਉਹ ਦੱਸਦੀ ਵੀ ਸਾਰੇ ਸਰੀਰ 'ਚ ਹੀ ਪਸ ਭਰ ਗਈ ਸੀ। ਉਹ ਜਾੜ ਤੋਂ ਚੱਲ ਕੇ ਸਾਰੇ ਸਰੀਰ 'ਚ ਪਸ ਭਰ ਗਈ ਜਿਹੜੀ ਜਾ ਕੇ ਮੈਡੀਕਲ
ਤੁਹਾਨੂੰ ਇਹ ਵੀ ਖਦਸ਼ਾ ਹੈਗਾ ਕਿ ਸਪੈਸ਼ਲਿਸਟ ਦੇ ਵੱਲੋਂ ਨਹੀਂ ਕੀਤਾ ਗਿਆ?
ਇਹਨਾਂ ਕੋਲ ਤਾਂ ਕੋਈ ਨਹੀਂ ਜੀ ਸਪੈਸ਼ਲਿਸਟ ਲਿਆਂਦੇ ਕਿੱਥੋਂ ਹੋਣਗੇ। ਅਸੀਂ ਉਦੋਂ ਵੀ ਇਹਨਾਂ ਨੂੰ ਕਿਹਾ ਸੀ ਦੱਸੋ ਕਿਹੜੇ ਡਾਕਟਰ ਨੇ ਕੀਤਾ ਵਾ। ਜਿਹੜਾ ਤੁਸੀਂ ਕਹਿੰਦੇ ਸਾਡੇ ਕੋਲੇ ਬੇਹੋਸ਼ ਬੰਦਾ ਆਇਆ, ਆਪਦੇ ਕੈਮਰੇ ਖੋਲੋ, ਤੁਹਾਡੇ ਤਾਂ ਕੈਮਰੇ ਲੱਗੇ ਆ ਨਾ। ਜੇ ਤੁਸੀਂ ਇਹ ਵਿਖਾ ਸਕਦੇ ਆ ਵੀ ਸਾਡੇ ਬਾਹਰ ਮੂਹਰੇ ਕਿਸਾਨ ਜਥੇਬੰਦੀ ਨੇ ਧਰਨਾ ਲਾਇਆ, ਫਿਰ ਇਹ ਵੀ ਵਿਖਾਓ ਵੀ ਬੰਦਾ ਪੈਦਲ ਤੁਰ ਕੇ ਆਇਆ ਰਾਤ ਨੂੰ ਕਿੰਨੇ ਵਜੇ ਆਇਆ। ਜੇ ਬੇਹੋਸ਼ ਹੀ ਆਇਆ ਕੋਈ ਚੱਕ ਕੇ ਤਾਂ ਲਿਆਇਆ ਹੋਊ ਉਹਨੂੰ, ਉਹ ਵਿਖਾ ਦਿਓ।
ਅੱਛਾ, ਹਸਪਤਾਲ ਇਹ ਕਹਿੰਦਾ ਬੇਹੋਸ਼ ਆਇਆ?
ਹਾਂ, ਹਸਪਤਾਲ ਨੇ ਕਿਹਾ ਵੀ ਬੇਹੋਸ਼ ਆਇਆ, ਅਸੀਂ ਤਾਂ ਕੀਤਾ ਹੀ ਕੁਛ ਨਹੀਂ, ਅਸੀਂ ਕੁਛ ਨਹੀਂ ਕੀਤਾ, ਅਸੀਂ ਤਾਂ ਫਰੀਦਕੋਟ ਰੈਫਰ ਕਰਤਾ। ਫਰੀਦਕੋਟ ਵਾਲੇ ਇਹ ਕਹਿ ਰਹੇ ਆ ਵੀ ਜਦੋਂ ਜੀਰੇ ਤੋਂ ਬੰਦਾ ਆਇਆ ਉਹਦੇ ਮੂੰਹ ਤੇ ਦੋ ਟੱਕ ਲੱਗੇ ਹੋਏ ਸੀ, ਵੀ ਜੋ ਆਪਰੇਟ ਕੀਤਾ ਹੋਇਆ ਸੀ ਦੋਵਾਂ ਥਾਵਾਂ ਤੋਂ, ਇੱਕ ਇੱਥੇ ਟੱਕ ਸੀਗਾ, ਇੱਕ ਥੱਲੇ ਇੱਥੇ ਟੱਕ ਸੀਗਾ, ਇਹ ਦੋ ਥਾਵਾਂ ਤੇ ਸੀਗਾ। ਵੀ ਹਰ ਉਹ ਝੂਠ ਬੋਲਿਆ ਇਹਨਾਂ ਨੇ, ਗੱਲ ਨੂੰ ਨੱਪਣ ਦੀ ਕੋਸ਼ਿਸ਼ ਕੀਤੀ, ਪੱਤਰਕਾਰਾਂ ਨੂੰ ਦਾਬੇ ਮਾਰੇ ਗਏ, ਨੋਟਿਸ ਕੱਢੇ ਗਏ, ਜਥੇਬੰਦੀ ਨੂੰ ਆਗੂ ਨੂੰ ਡਰਾਉਣ ਵਾਸਤੇ ਹਾਈ ਕੋਰਟ ਅਰਜੀ ਲਾਤੀ।
ਅੱਛਾ।
ਹਰ ਤਰੀਕਾ ਵਰਤਿਆ ਵੀ ਅਸੀਂ ਕਿਵੇਂ ਨਾ ਕਿਵੇਂ ਕਰਕੇ ਜਿਹੜੇ ਬੰਦੇ ਬੋਲਦੇ ਆ ਉਹਨਾਂ ਦਾ ਮੂੰਹ ਬੰਦ ਕਰ ਦਈਏ।
ਪਰਿਵਾਰ ਤੱਕ ਵੀ ਡਰਾਉਣ ਧਮਕਾਉਣ ਦੀ ਕੋਸ਼ਿਸ਼ ਹੋਈ?
ਨਹੀਂ, ਪਰਿਵਾਰ ਤੱਕ ਤਾਂ ਇਹ ਜੀ ਔਖਾ ਹੁੰਦਾ ਵਾ ਪਰਿਵਾਰ, ਕਿਉਂਕਿ ਪਿੰਡ ਸਾਰਾ ਨਾਲ ਖੜਾ ਸੀਗਾ। ਉਹਨਾਂ ਨੂੰ ਇਹ ਪਤਾ ਸੀਗਾ ਵੀ ਜਿਹੜੇ ਬੰਦੇ ਸਪੋਰਟ ਕਰ ਰਹੇ ਆ, ਚਾਹੇ ਜਥੇਬੰਦੀ ਆ ਚਾਹੇ ਪਿੰਡ ਦੇ ਲੋਕ ਆ, ਉਹਨਾਂ ਨੂੰ ਚੁੱਪ ਕਰਾਤਾ ਤਾਂ ਪਰਿਵਾਰ ਤਾਂ ਵਿਚਾਰਾ ਤੁਹਾਡੇ ਸਾਹਮਣੇ ਹਾਲਤ ਹੈਗੀ ਆ। ਇਹ ਕਦੇ ਮੈਨੂੰ ਨਹੀਂ ਲੱਗਦਾਗਾ ਵੀ ਕੁਲਦੀਪ ਕਦੇ ਵੀ ਅੱਜ ਤੱਕ ਕੱਲੀ ਕਿਤੇ ਫਰੀਦਕੋਟ ਵੀ ਗਈ ਹੋਊ।
ਕੱਲੀ ਕਿਤੇ ਇਹ ਬਾਜ਼ਾਰ 'ਚ ਵੀ ਕਿਤੇ ਕੱਲੀ ਸੌਦਾ ਲੈਣ ਆਈ ਹੋਊਗੀ।
ਜਾਂ ਫਿਰ ਪੈਸੇ ਤੌਰ ਤੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਗਈ?
ਪੈਸੇ ਦੇਖੋ, ਉਹਨਾਂ ਨੇ ਜਦੋਂ ਇਹ ਮਸਲਾ ਹੋਇਆ, ਸੁਨੇਹਾ ਭੇਜਿਆ ਇੱਕ ਵੀ ਯਾਰ ਤੁਸੀਂ ਇਹ ਮਸਲੇ ਨੂੰ ਨਾ ਚੱਕੋ, ਅਸੀਂ 2 ਲੱਖ ਰੁਪਈਆ ਦੇ ਦਿੰਦੇ ਹਾਂ। ਚਲੋ ਜਦੋਂ ਪਰਿਵਾਰ ਨਾਲ ਗੱਲ ਕੀਤੀ, ਇਹਨਾਂ ਦੇ ਜਰਨੈਲ ਸਿੰਘ ਦੇ ਵੱਡੇ ਭਾਈ ਸਾਹਿਬ ਨਾਲ ਗੱਲ ਕੀਤੀ ਵੀ ਯਾਰ ਉਹ ਐਂ ਆਂਦੇ ਆ, ਤੇ ਬੜੀ ਖੁਸ਼ੀ ਵਾਲੀ ਗੱਲ ਆ ਵੀ ਇੱਕ ਗਰੀਬ ਹੁੰਦਿਆਂ ਹੋਇਆਂ ਵੀ ਪਰਿਵਾਰ ਨੇ ਕਿਹਾ ਵੀ ਬਾਈ ਪੈਸੇ ਦੀ ਗੱਲ ਨਹੀਂ, ਪੈਸੇ ਤੋਂ ਕੀ ਕਰਾਉਣਾ ਆਪਾਂ ਹੁਣ। ਤੇ ਸਾਨੂੰ ਵੀ ਸੀਗਾ ਵੀ ਇਲਾਜ ਤੇ ਅਸੀਂ ਖਰਚਾ ਕਰ ਲਿਆ ਪਿੰਡ ਵਾਲਿਆਂ ਨੇ, ਸੰਸਕਾਰ ਤੇ ਅਸੀਂ ਕਰ ਲਿਆ, ਭੋਗ ਵੀ ਅਸੀਂ ਪਾ ਲਿਆ, ਤੇ ਕੁੜੀਆਂ ਵੀ ਵਿਆਹ ਲਾਂਗੇ, ਪਰ ਇਹਨਾਂ ਨੂੰ ਤਾਂ ਸਭ ਕੁਝ ਸਿਖਾਈਏ।
ਜਦੋਂ ਫਿਰ 2 ਤਰੀਕ ਨੂੰ ਤੁਹਾਡੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਇਸ ਹਸਪੀਟਲ ਅੱਗੇ?
ਹਾਂ, ਉਸ ਦਿਨ ਅਸੀਂ ਧਰਨਾ ਪ੍ਰਦਰਸ਼ਨ ਕੀਤਾ। ਪੁਲਿਸ ਪ੍ਰਸ਼ਾਸਨ ਨੇ DDR ਕੱਟਣ ਤੋਂ ਬਾਅਦ ਹੀ ਪੋਸਟਮਾਰਟਮ ਕਰਾਇਆ ਗਿਆ।
ਉਸ ਤੋਂ ਬਾਅਦ DDR ਕਰੋ?
ਹਾਂ, DDR ਕੱਟਣ ਤੋਂ ਬਾਅਦ।
ਪ੍ਰਸ਼ਾਸਨ ਦਾ ਰੁਖ ਕਿਹੋ ਜਿਹਾ ਦੇਖਦੇ ਹੋ ਇਸ?
ਨਹੀਂ, ਪ੍ਰਸ਼ਾਸਨ ਠੀਕ, ਪ੍ਰਸ਼ਾਸਨ ਦਾ ਰੁਖ ਤਕਰੀਬਨ ਸਹੀ ਸੀਗਾ, ਕਿਉਂਕਿ ਜਦੋਂ ਜਿਹੜੀ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਦਿੱਤੀ ਅਰਜੀ, ਉਹਦੇ ਤੇ ਪ੍ਰਸ਼ਾਸਨ ਨੇ ਜੋ ਸਹੀ ਸੀ ਉਹੀ ਲਿਖਿਆ। ਉਹਨਾਂ ਨੇ ਸਾਫ਼ ਕਿਹਾ ਵੀ ਇਹਨਾਂ ਨੂੰ ਕਿਸੇ ਨੇ ਧਮਕੀ, ਇਹ ਕਹਿੰਦੇ ਸਾਨੂੰ ਧਮਕੀਆਂ ਦਿੱਤੀਆਂ ਆ ਕੇ। ਉਹਨਾਂ ਨੇ ਪ੍ਰਸ਼ਾਸਨ ਨੇ ਸਾਫ਼ ਲਿਖਿਆ ਵੀ ਕੋਈ ਧਮਕੀ ਨਹੀਂ ਦਿੱਤੀ। ਇਹ ਕਹਿੰਦੇ ਵੀ ਸਾਡੀ ਐਂਬੂਲੈਂਸ ਘੇਰੀ, ਸਾਡੇ ਮਰੀਜ਼ ਘੇਰੇ। ਪ੍ਰਸ਼ਾਸਨ ਕਹਿੰਦਾ ਵੀ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਇਹੋ ਜਿਹੀ ਗੱਲ ਹੋਈ ਨਹੀਂ ਕੋਈ। ਤੇ ਬਾਕੀ ਜੇ ਹੋਈ ਹੁੰਦੀ ਤੇ ਇਹਨਾਂ ਨੇ ਕੈਮਰਿਆਂ 'ਚ ਓਪਨ ਕਰ ਦੇਣੀ ਸੀ, ਕੈਮਰੇ ਤਾਂ ਸਾਰੇ ਪਾਸੇ ਲੱਗੇ ਆ। ਬਸ ਇੱਕ ਤਰ੍ਹਾਂ ਨਾਲ ਅਦਾਲਤ ਨੂੰ ਵੀ ਤੇ ਪੁਲਿਸ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਇਹਨਾਂ ਵੱਲੋਂ ਕੀਤੀ ਗਈ।
ਪੋਸਟਮਾਰਟਮ ਦੀ ਰਿਪੋਰਟ ਜਿਹੜੀ ਆਈ ਆ, ਉਹ ਹੋਰ ਕੀ ਕੀ ਚੀਜ਼ਾਂ ਬਿਆਨ ਕਰਦੀ, ਕੀ ਕੀ ਬਿਆਨ ਕੀਤਾ?
ਦੇਖੋ, ਹਜੇ ਤਾਂ ਉਹਨਾਂ ਨੇ ਇਹੀ ਕਿਹਾ ਵਾ ਵੀ ਜਿਹੜੀ ਬੰਦੇ ਦੀ ਮੌਤ ਦਾ ਮੁੱਖ ਕਾਰਨ ਆ, ਉਹ ਸਰੀਰ 'ਚ ਪਸ ਭਰਨ ਕਾਰਨ ਜਿਹੜਾ ਇੱਥੇ ਆਪਰੇਸ਼ਨ ਕੀਤਾ ਵਾ, ਉਹਦੇ ਨਾਲ ਉਹ ਪਸ ਸਾਰੇ ਸਰੀਰ 'ਚ ਫੈਲ ਗਈ, ਜਿਹਦੇ ਕਾਰਨ ਮੌਤ ਹੋਈ। ਜਿਹੜੀ ਫਾਈਨਲ ਰਿਪੋਰਟ ਆ ਜਿਹੜੀ ਖਰੜ ਜਾਂਦੀ ਆ, ਉਹ ਹੋਰ ਵੀ ਵੱਧ ਚੀਜ਼ਾਂ ਕਲੀਅਰ ਕਰੂਗੀ। ਉਹ ਹਜੇ ਲੇਟ ਆ, ਉਹਦੀ ਉਡੀਕ ਕਰ ਰਹੇ ਆ।
ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਜੋ ਵੀ MD ਉਹ ਕਹਿੰਦੇ ਨੇ ਕਿ ਮੈਂ ਤਾਂ ਬਿਜ਼ਨਸਮੈਨ ਆ, ਜਦੋਂ ਐਸਾ ਕੁਝ ਤੁਸੀਂ ਕਿਹਾ ਕਿ ਬਹੁਤ ਸਮੇਂ ਤੋਂ ਜਿਹੜਾ ਚੱਲ ਰਿਹਾ, ਤਾਂ ਲੱਗਦਾ ਕਿ ਕਿਸੇ ਤਰ੍ਹਾਂ ਦਾ ਕੋਈ ਵੱਡਾ ਹੱਥ ਜਾਂ ਸਿਆਸੀ ਸ਼ੈ ਕਿਸੇ ਤਰ੍ਹਾਂ ਦੀ ਕੁਛ ਨਾ ਕੁਛ ਹੈ ਜਿਸ ਦੇ ਬਿਹਾਫ ਦੇ ਉੱਪਰ ਹੀ ਇੰਨਾ ਕੁਛ ਚੱਲ ਰਿਹਾ, ਹੋ ਰਿਹਾ?
ਦੇਖੋ, ਸਿੱਧਾ ਕਹਿਣ ਨਾਲੋਂ ਮੈਂ ਇਹਨੂੰ ਇੱਕ ਹੋਰ ਤਰੀਕੇ ਨਾਲ ਕਹਿੰਦਾ, ਹਰੇਕ ਵੋਟ ਪਾਰਟੀ ਲੋਕਾਂ ਦੇ ਸਿਰ ਤੇ ਵੋਟਾਂ ਲੈ ਕੇ ਰਾਜ ਕਰਦੀ ਆ। ਕੋਈ ਤੁਹਾਡੇ ਸਾਹਮਣੇ ਗਲਤ ਹੋ ਰਿਹਾ ਤੇ ਰਾਜਨੀਤਿਕ ਲੀਡਰ ਤਿੰਨ ਚਾਰ ਹੀ ਆ ਮੇਨ, ਆਮ ਆਦਮੀ ਵਾਲੇ ਆ, ਕਾਂਗਰਸ ਵਾਲੇ ਆ, ਅਕਾਲੀ ਆ, ਚਲੋ BJP ਤਾਂ ਕੋਈ ਹੈ ਨਹੀਂ ਇੱਥੇ ਜ਼ਿਆਦਾ। ਤਿੰਨਾਂ ਲੀਡਰਾਂ ਨੇ ਹਜੇ ਤੱਕ ਪਰਿਵਾਰ ਦੇ ਹੱਕ 'ਚ ਇੱਕ ਸ਼ਬਦ ਨਹੀਂ ਕਿਹਾ, ਹਸਪਤਾਲ ਦੇ ਵਿਰੋਧ 'ਚ ਇੱਕ ਸ਼ਬਦ ਨਹੀਂ ਕਿਹਾ। ਇਸ ਤੋਂ ਕੀ ਆ ਵੀ ਇੱਕ ਪਾਸਾ ਸਟੈਂਡ ਤਾਂ ਲੈਣਾ ਚਾਹੀਦਾ ਨਾ, ਜਾਂ ਤਾਂ ਇਹ ਕਹਿਣਾ ਚਾਹੀਦਾ ਵੀ ਜਥੇਬੰਦੀ ਯਾਰ ਗਲਤ ਕੀਤਾ, ਕੋਈ ਕਸੂਰ ਨਹੀਂ ਇਹਨਾਂ ਦਾ, ਇਹ ਕਹਿ ਦੇਣ, ਜਾਂ ਇਹ ਮੰਨਣ ਫਿਰ ਵੀ ਇਹ ਵਾਕਈ ਬੁੱਚੜਖਾਨਾ ਵਾ।
ਤੁਹਾਨੂੰ ਲੱਗਦਾ ਬੁੱਚੜਖਾਨਾ?
ਲੋਕ ਕਹਿ ਰਹੇ ਆ ਜੀ, ਇਹ ਸ਼ਬਦ ਮੇਰੇ ਨਹੀਂਗੇ ਜੀ, ਸ਼ਬਦ ਲੋਕਾਂ ਦੇ ਆ ਵੀ ਇਹ ਤਾਂ ਯਾਰ ਬੁੱਚੜਖਾਨਾ ਵਾ, ਵੀ ਜਾਂ ਫਿਰ ਉਧਰ ਸਟੈਂਡ ਲੈਣ। ਅਸੀਂ ਸਮਝਦੇ ਆ ਵੀ ਜੇ ਚੁੱਪ ਕੀਤੇ ਆ, ਅਕਾਲੀ ਨਹੀਂ ਬੋਲਦੇ, ਕਾਂਗਰਸੀ ਨਹੀਂ ਬੋਲਦੇਗੇ, ਆਮ ਆਦਮੀ ਵਾਲੇ ਜੇ ਰਾਜਕਰਤਾ ਧਿਰ ਉਹ ਨਹੀਂ ਬੋਲਦੀ, ਤੇ ਫਿਰ ਸ਼ੱਕ ਹੁੰਦਾ ਹੀ ਆ ਵੀ ਤੁਸੀਂ ਤੁਹਾਡੀ ਥਾਪੀ ਉਹਨਾਂ ਨੂੰ ਵੀ ਵੱਢੀ ਆਓ ਬੰਦੇ।
ਭਰੀ ਜਾਓ ਢਿੱਡ, ਜਿਹੜਾ ਆਮ ਚੱਲਦਾ ਵਾ ਹਰ ਥਾਂ ਹਿੱਸੇ ਪੱਤੀਆਂ। ਸਭ ਤੋਂ ਵੱਡਾ ਸਵਾਲ ਤਾਂ ਰਾਜਕਰਤਾ ਧਿਰ ਦੇ ਉੱਤੇ ਆ ਵੀ ਉਹ ਕਿਵੇਂ ਚੁੱਪ ਆ। ਹਾਲਾਂਕਿ ਸੁਖਮਨੀ ਹਸਪੀਟਲ ਦੇ ਸਾਹਮਣੇ ਸਾਡੇ ਉੱਥੇ ਮਸਾਂ 50-500 ਗਜ ਤੇ ਉਹਦੀ ਕੋਠੀ ਐਮਐਲਏ ਦੀ।
ਅੱਛਾ।
500 ਗਜ ਤੇ ਐਮਐਲਏ ਦੀ ਕੋਠੀ ਆ, ਤੇ ਬੰਦਿਆਂ ਨੇ ਉਹਦੇ ਧਿਆਨ 'ਚ ਵੀ ਲਿਆਂਦਾ, ਥੱਲੇ ਵਾਲੇ ਬੰਦਿਆਂ ਨੇ ਉਹਦੇ ਮੁੰਡੇ ਦੇ ਧਿਆਨ 'ਚ ਵੀ ਲਿਆਂਦਾ ਵੀ ਯਾਰ ਆਹ ਕੀ ਹੋ ਰਿਹਾ ਕਰੋ। ਉਹ ਕਹਿ ਦਿੰਦੇ ਆ ਵੀ ਹਾਂ ਹੋ ਤਾਂ ਰਿਹਾ ਵਾ, ਇਹ ਤਾਂ ਕੋਈ ਸ਼ੱਕ ਨਹੀਂ ਵੀ ਇਹ ਵਢਾਂਗਾ ਤਾਂ ਕਰ ਰਿਹਾ, ਪਰ ਕਾਰਵਾਈ ਦੇ ਨਾਂ ਤੇ ਕੁਛ ਵੀ ਨਹੀਂ ਉੱਥੇ।
ਤਾਂ ਫਿਰ ਹੈ ਕੋਈ ਵੱਡਾ ਹੱਥ?
ਹਾਂ, ਬਿਲਕੁਲ ਵੱਡਾ ਹੱਥ ਹੈਗਾ ਵਾ। ਕੋਈ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਵੱਡਾ ਹੱਥ ਸਾਹਮਣੇ ਆ, ਨੰਗਾ ਵੀ ਕਰਾਂਗੇ।
ਤੁਹਾਡੀ ਹੁਣ ਮੰਗ ਜਥੇਬੰਦੀ ਵੱਲੋਂ ਕੀ ਕਰਦੇ ਹੋ?
ਇੱਕ ਤਾਂ ਜੀ ਸੰਜੀਵ ਨਾਰੰਗ ਜਿਹੜਾ ਐਮਡੀ ਆ, ਉਹ 'ਤੇ ਪਰਚਾ ਦਰਜ ਹੋਣਾ ਚਾਹੀਦਾ। ਅਸੀਂ ਸਮਝਦੇ ਹਾਂ ਵੀ ਬੰਦੇ ਦਾ ਕਤਲ ਕੀਤਾ ਗਿਆ। ਜੇ ਇੱਥੇ ਇਲਾਜ ਨਹੀਂ ਹੋ ਸਕਦਾ ਸੀਗਾ, ਸਿਰਫ ਪੈਸਿਆਂ ਦੇ ਲਾਲਚ ਨਾਲ ਬੰਦੇ ਨੂੰ ਵਲ ਪਾ ਕੇ ਇੱਥੇ ਰੱਖਣ ਦਾ ਕੋਈ ਮਤਲਬ ਨਹੀਂ ਸੀਗਾ, ਉਹਨਾਂ ਨੂੰ ਅੱਗੇ ਰੈਫਰ ਕਰ ਦਿੰਦੇ ਤਾਂ ਕਿ ਉਹਦੇ ਸਹੀ ਇਲਾਜ ਹੁੰਦਾ, ਬੰਦਾ ਬਚ ਜਾਂਦਾ। ਦੂਜਾ ਜਿਹੜਾ ਹਸਪੀਟਲ ਆ ਇਹ ਬੰਦ ਹੋਣਾ ਚਾਹੀਦਾ, ਕਿਉਂਕਿ ਇਹਨੇ ਬਹੁਤ ਨੁਕਸਾਨ ਕੀਤੇ ਆ। ਇੱਕ ਨੁਕਸਾਨ ਨਹੀਂ ਕੀਤਾ, ਬਹੁਤ ਨੁਕਸਾਨ ਕੀਤੇ ਆ। ਤੇ ਇਹੋ ਜਿਹੇ ਜੇ ਪੰਜਾਬ ਦੇ ਵਿੱਚ ਹੋਰ ਵੀ ਹੈਗੇ ਤਾਂ ਉਹ ਵੀ ਬੰਦ ਕਰਨੇ ਚਾਹੀਦੇ ਆ, ਕਿਉਂਕਿ ਬੰਦਾ ਡਾਕਟਰ ਨੂੰ ਰੱਬ ਮੰਨ ਕੇ ਆਉਂਦਾ, ਅਗਲਾ ਉਹਦਾ ਘਰ ਫੂਕ ਦਿੰਦਾ ਵਾ ਵੀ ਸਾਡੇ ਬੰਦੇ ਦੀ ਜਾਨ ਬਚ ਜੇ, ਪਰ ਜਦੋਂ ਬੰਦੇ ਦਾ ਘਰ ਵੀ ਉੱਜੜ ਜਾਂਦਾ, ਜਾਨ ਵੀ ਨਹੀਂ ਬਚਦੀ, ਫਿਰ ਉਹ ਪਰਿਵਾਰ ਨੂੰ ਹੀ ਪਤਾ ਹੁੰਦਾ ਵੀ ਉਹ ਕੀ ਦਿਲ ਤੇ ਬੀਤਦੀ ਉਹਦੇ। ਇਹ ਇੱਕ ਵੱਡਾ ਬਿਜ਼ਨਸ ਹੈ ਵੀ। ਅੱਜ ਸਰਕਾਰ ਕਹਿ ਰਹੀ ਆ ਅਸੀਂ ਚਿੱਟਾ ਬੰਦ ਕਰ ਰਹੇ ਆ, ਅਸੀਂ ਰਿਸ਼ਵਤਖੋਰੀ ਬੰਦ ਕਰ ਰਹੇ ਆ, ਤੇ ਬਾਈ ਇੱਧਰ ਵੀ ਧਿਆਨ ਮਾਰੋ, ਇਹ ਉਦੋਂ ਨਾਲੋਂ ਵੱਡਾ ਵਾ।
ਅੱਛਾ, ਇੱਕ ਗੱਲ ਹੋਰ ਦੱਸ ਦਿਓ, ਜਦੋਂ ਤੁਸੀਂ ਜਿਵੇਂ ਗੱਲ ਕਰੀ ਹੈ ਕਿ ਆਪਰੇਸ਼ਨ ਤੋਂ ਬਾਅਦ ਹੋਸ਼ ਜਿਹੜੀ ਹੈ ਹੋਸ਼ ਤੱਕ ਨਹੀਂ ਆਈ, ਉਸ ਤੋਂ ਬਾਅਦ ਫਰੀਦਕੋਟ ਲਿਜਾਇਆ ਜਾਂਦਾ, ਮਤਲਬ ਮ੍ਰਿਤਕ ਇੱਥੋਂ ਸੀ ਜਾਂ ਫਿਰ ਉੱਥੇ ਜਾ ਕੇ ਵੀ ਕਈ ਦਿਨ ਕਿਉਂਕਿ ਰੱਖਿਆ ਜਾਂਦਾ ਕਿ ਜੇ ਮ੍ਰਿਤਕ ਹੋਊਗਾ ਤਾਂ ਉਹ ਵੀ ਜਿਹੜਾ ਹੈਗਾ ਨਹੀਂ ਕਰਨਗੇ, ਮਤਲਬ ਮੌਤ ਇੱਥੇ ਤਾਂ ਨਹੀਂ ਹੋਈ ਸੀ?
ਨਹੀਂ, ਮੌਤ ਤਾਂ ਵਾਪਸ ਘਰੇ ਆ ਕੇ ਹੋਈ ਹੈ, ਜਦੋਂ ਫਰੀਦਕੋਟ ਵਾਲਿਆਂ ਨੇ ਵੀ ਜਵਾਬ ਦੇਤਾ ਵੀ ਘਰੇ ਲੈ ਜਾਓ।
ਓਕੇ। ਹੂੰ
ਉੱਥੇ ਉਹਨਾਂ ਨੇ 6-7 ਦਿਨ ਬਹੁਤ ਜ਼ੋਰ ਲਾਇਆ।
ਹੂੰ
ਉੱਥੇ ਕੁਛ ਆਪਣੇ ਜਾਣਕਾਰ ਡਾਕਟਰ ਵੀ ਸੀਗੇ।
ਹੂੰ
ਇੱਕ ਤਾਂ ਉਹਨਾਂ ਨੇ ਜਾਂਦੇ ਹੀ ਇਹ ਕਹਿਤਾ ਸੀਗਾ ਵੀ ਬੰਦਾ ਹੁਣ ਤੁਸੀਂ ਉਦੋਂ ਲੈ ਕੇ ਆਏ ਆ ਜਦੋਂ ਇਹ ਬਹੁਤ ਗੰਭੀਰ ਹੋ ਚੁੱਕਾ ਵਾ।
ਹੂੰ ਓਕੇ।
ਦੂਜੀ ਗੱਲ, ਉਹ ਪਹਿਲੇ ਦਿਨ ਤੋਂ ਹੀ ਉਹ ਇਹ ਕਹਿ ਕੇ ਚੱਲੇ ਸੀ ਵੀ ਕੋਸ਼ਿਸ਼ ਕਰਾਂਗੇ, ਵਾਅਦਾ ਨਹੀਂ।
ਹੂੰ
ਬਹੁਤ ਜ਼ੋਰ ਲਾਇਆ ਉਹਨਾਂ ਨੇ, ਇਮਾਨਦਾਰੀ ਨਾਲ ਮੈਂ ਕਹੂੰਗਾ ਜ਼ੋਰ ਲਾਇਆ, ਬਹੁਤ ਸੇਵਾ ਵੀ ਕੀਤੀ ਜਿਹੋ ਜਿਹਾ ਹਾਲਤ ਸੀ ਉਹਦੀ।
ਹੂੰ ਹੂੰ
ਪਰ ਜਦੋਂ ਹੱਥ ਖੜ੍ਹੇ ਹੋ ਗਏ ਤੇ ਉਹਨਾਂ ਨੇ 2 ਤਰੀਕ ਨੂੰ ਵਾਪਸ ਭੇਜਤਾ, ਤੇ 2 ਤਰੀਕ ਨੂੰ ਬਸ ਘਰੇ ਆ ਕੇ 10 ਕੁ ਵਜੇ ਮੌਤ ਹੋ ਗਈ।
ਹੂੰ ਹੂੰ ਜੀ। ਤੁਹਾਡੇ ਪੇਸ਼ੈਂਟ ਆਇਆ ਸੀ ਜਰਨੈਲ ਸਿੰਘ, ਉਹਨਾਂ ਜਾੜ ਦੇ ਦਰਦ ਨੂੰ ਲੈ ਕੇ ਤੁਹਾਡੇ ਹਸਪੀਟਲ ਦੇ ਵਿੱਚ ਐਡਮਿਟ ਹੋਏ ਸੀ ਉਹ, ਉਹਨਾਂ ਦੀ ਉਸ ਤੋਂ ਬਾਅਦ ਜਿਹੜੀ ਹੈਗੀ ਡੈਥ ਹੋ ਜਾਂਦੀ ਆ, ਉਸ ਤੋਂ ਬਾਅਦ ਰੈਫਰ ਤੁਹਾਡੇ ਵੱਲੋਂ ਫਰੀਦਕੋਟ ਕੀਤਾ ਜਾਂਦਾ ਆ।
ਜੀ ਜੀ।
ਪਰਿਵਾਰ ਦੇ ਵੱਲੋਂ ਇਹ ਇਲਜ਼ਾਮ ਨੇ ਕਿ ਤੁਹਾਡੇ ਹਸਪੀਟਲ ਦੀ ਅਣਗਹਿਲੀ ਦੇ ਕਰਕੇ ਉਹਨਾਂ ਦੀ ਡੈਥ ਹੋਈ ਹੋਊਗੀ, ਆਪਰੇਟ ਤੋਂ ਬਾਅਦ ਉਹਨਾਂ ਨੂੰ ਹੋਸ਼ ਹੀ ਨਹੀਂ ਆਈ।
ਚੀਜ਼ ਦੇਖੋ ਤੁਸੀਂ, ਮੈਨੂੰ ਇੱਕ ਛੋਟੀ ਜਿਹੀ ਗੱਲ ਦਾ ਜਵਾਬ ਦੇ ਦਿਓ ਜੀ, ਕਿਉਂਕਿ ਰਾਤ ਨੂੰ 12 ਵਜੇ ਕੋਈ ਪੇਸ਼ੈਂਟ ਜੜ੍ਹ ਦੀ ਪੀੜ ਦੀ ਦਵਾਈ ਨਾਲ ਐਡਮਿਟ ਹੋ ਜਾਏਗਾ ਕਿਤੇ?
ਜੀ। ਕਿੰਨੇ ਵਜੇ ਐਡਮਿਟ ਹੋਏ ਨੇ ਜੀ ਉਹ?
11:50 ਰਾਤ ਨੂੰ 22 ਤਰੀਕ ਨੂੰ, 22/5।
ਅੱਛਾ ਜੀ। ਅੱਛਾ ਜੀ।
ਸੁਪਰ ਸਪੈਸ਼ਲਿਟੀ ਹਸਪੀਟਲ ਹੈ, ਇਹ ਕੋਈ ਦੰਦਾਂ ਦਾ ਹਸਪਤਾਲ ਤਾਂ ਹੈ ਨਹੀਂ ਜਿੱਥੇ ਅਸੀਂ ਜਾੜ ਦਾ ਇਲਾਜ ਕਰਦੇ ਹਾਂ।
ਜੀ।
ਇਹ ਬਿਲਕੁਲ ਬੇਬੁਨਿਆਦ ਤੇ ਝੂਠ ਹੈ ਕਿ ਜੜ ਪੀੜ ਨਾਲ ਨਹੀਂ ਪੇਸ਼ੈਂਟ ਆਇਆ।
ਜੀ।
ਪੇਸ਼ੈਂਟ ਅਨਕੌਂਸ਼ੀਅਸ ਸੀਗਾ, ਉਹਦੇ ਫੇਸ ਦੇ ਉੱਤੇ ਸਾਰਾ ਔਰ ਦਿਮਾਗ ਤੱਕ ਉਹਦੇ ਰੇਸ਼ਾ ਭਰਿਆ ਪਿਆ ਸੀ ਸਾਰਾ।
ਅੱਛਾ ਜੀ।
ਜਦੋਂ ਸਾਡੇ ਕੋਲ ਐਡਮਿਟ ਹੋਇਆ। ਔਰ ਆਂਦਿਆਂ ਨਾਲ ਪੇਸ਼ੈਂਟ ਜਦੋਂ ਲੈ ਕੇ ਆਏ ਨੇ, ਸਾਰੀ ਕੰਡੀਸ਼ਨ ਉਹਨਾਂ ਦੇ ਘਰਦਿਆਂ ਨੂੰ ਕਲੀਅਰ ਕੀਤੀ ਹੈ।
ਓਕੇ। ਜੀ।
ਔਰ ਉਹਨਾਂ ਨੇ ਕੰਸੈਂਟ ਸਾਈਨ ਦਿੱਤੇ ਨੇ, ਸਾਡੇ ਕੋਲ ਸਾਰਾ ਸਾਈਨ ਪਏ ਨੇ, ਜਿੰਦੇ ਚ ਉਹਨਾਂ ਨੂੰ ਦੱਸਿਆ ਗਿਆ ਕਿ ਤੁਹਾਡੇ ਪੇਸ਼ੈਂਟ ਦੀ ਕੰਡੀਸ਼ਨ ਜਿਹੜੀ ਵਧੀਆ ਨਹੀਂ ਹੈਗੀ, ਉਹਦੀ ਹਾਲਤ।
ਜੀ ਜੀ। ਇਹ ਚੀਜ਼ ਜਦੋਂ ਐਡਮਿਟ ਹੁੰਦੇ ਨੇ, ਤੁਸੀਂ ਇਹ ਚੀਜ਼ ਦੱਸੀ ਸੀ ਕਿ ਤੁਹਾਡੇ ਪੇਸ਼ੈਂਟ ਦੀ ਕੰਡੀਸ਼ਨ ਵਧੀਆ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਸਾਡੇ ਕੋਲ ਕੰਸੈਂਟ ਸਾਈਨ ਹੈ, ਅਸੀਂ ਇਹਨਾਂ ਕੋਲੋਂ ਫਾਈਲ ਤੇ ਸਾਈਨ ਕੀਤੇ ਨੇ ਘਰ ਦੇ ਮੈਂਬਰ ਨੇ।
ਹਾਂਜੀ। ਅੱਛਾ, ਉੱਥੇ ਤੁਸੀਂ ਦੱਸਿਆ ਸੀ ਕਿ ਹਾਲਤ ਕੋਈ ਬਹੁਤ ਚੰਗੀ ਨਹੀਂ ਹੈਗੀ।
ਬਿਲਕੁਲ ਜੀ, ਨਾਲੇ ਉਹ ਜਿਹੜਾ ਪੇਸ਼ੈਂਟ ਸੀਗਾ ਉਹ ਪੇਸ਼ੈਂਟ ਐਡਿਕਟਡ ਸੀਗਾ। ਉਹਦੀ ਹਿਸਟਰੀ ਹੈ ਕਿ ਉਹ ਡੀ ਐਡਿਕਸ਼ਨਾਂ ਸੈਂਟਰਾਂ ਦੇ ਵਿੱਚੋਂ ਹਰ ਹਫਤੇ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਔਰ ਉਹ ਸਾਰਾ ਕੁਝ ਲੈਂਦਾ ਰਿਹਾ।
ਹੂੰ। ਕਿੰਨੇ ਦਿਨ ਤੁਹਾਡੇ ਕੋਲ, ਕਿੰਨੇ ਦਿਨ ਰਿਹਾ ਜੀ ਪੇਸ਼ੈਂਟ?
ਸਾਡੇ ਕੋਲ 2 ਦਿਨ ਪੇਸ਼ੈਂਟ ਰਿਹਾ ਜੀ।
ਓਕੇ।
2 ਦਿਨ ਬਾਅਦ ਇਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਅਸੀਂ ਪ੍ਰਾਈਵੇਟ ਦਾ ਖਰਚਾ ਨਹੀਂ ਭਰ ਸਕਦੇ, ਤੁਸੀਂ ਸਾਨੂੰ ਸਰਕਾਰੀ 'ਚ ਸ਼ਿਫਟ ਕਰ ਦਿਓ ਫਰੀਦਕੋਟ Medical college.
ਹੂੰ।
ਅਸੀਂ ਇੱਥੋਂ ਭੇਜਤਾ।
ਹੂੰ।
8 ਦਿਨ ਐਡਮਿਟ ਉੱਥੇ ਰਿਹਾ।
ਜੀ।
8 ਦਿਨ ਬਾਅਦ ਉੱਥੋਂ ਵੀ ਲਿਖ ਕੇ ਦੇ ਕੇ ਆਏ ਨੇ ਕਿ ਅਸੀਂ ਇਲਾਜ ਕਰਾਉਣ ਜੋਗੇ ਨਹੀਂ ਹੈਗੇ, ਤੁਸੀਂ ਸਾਡੇ ਮਰੀਜ਼ ਨੂੰ ਛੁੱਟੀ ਦੇ ਦਿਓ।
ਅੱਛਾ ਜੀ।
ਘਰ ਆ ਕੇ ਡੈਥ ਹੁੰਦੀ ਹੈ।
ਓਕੇ, ਉਸ ਤੋਂ ਬਾਅਦ ਡੈਥ ਹੁੰਦੀ ਹੈ।
ਹੁਣ
ਅੱਛਾ, ਤੁਹਾਡੇ ਵੱਲੋਂ ਕੀ ਆਪਰੇਟ, ਕਾਹਦਾ ਆਪਰੇਟ ਕੀਤਾ ਗਿਆ ਸੀ ਤੁਹਾਡੇ ਵੱਲੋਂ?
ਨਹੀਂ, ਆਪਰੇਟ ਨਹੀਂ ਜੀ ਕਹਿ ਸਕਦੇ ਆਪਾਂ ਉਹਨੂੰ, ਜਿਹੜਾ ਉਹਨਾਂ ਦੇ ਰੇਸ਼ਾ ਭਰਿਆ ਨਾ, ਉਹ ਫਿਰ ਉਹ ਕਿਸੇ ਤਰੀਕੇ ਨਾਲ ਤਾਂ ਕੱਢਣਾ ਹੀ ਪੈਣਾ ਸੀ।
ਓਕੇ।
ਮਤਲਬ ਕਿ ਉਹ ਕੁਛ ਨਹੀਂ, ਆਪਰੇਟ ਨਹੀਂ ਅਸੀਂ ਉਹਨੂੰ ਕਹਿ ਸਕਦੇ।
ਹੂੰ, ਮਤਲਬ ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਆਪਰੇਟ ਜਿਹੜਾ ਨਹੀਂ ਕੀਤਾ ਗਿਆ?
ਸਾਡੇ ਵੱਲੋਂ ਨਾ ਨਾ ਨਾ, ਸਾਡੇ ਵੱਲੋਂ ਤਾਂ ਨਾਰਮਲ ਜੋ ਟਰੀਟਮੈਂਟ ਕੀਤਾ ਗਿਆ, ਇਲਾਜ ਕੀਤਾ ਗਿਆ, ਬਟ ਉਹਦੀ ਕੰਡੀਸ਼ਨ ਪਹਿਲੇ ਦਿਨ ਤੋਂ ਸਿੱਕ ਹੋਣ ਕਰਕੇ ਉਹ ਰਿਕਵਰੀ ਨਹੀਂ ਹੋ ਪਾਈ।
ਹਾਂ। ਹਾਂਜੀ। ਉਹ ਇਹ ਵੀ ਕਹਿੰਦੇ ਨੇ ਨਾ ਕਿ ਕਹਿੰਦੇ ਜਦੋਂ ਆਇਆ ਸੀ ਉਦੋਂ ਬਿਲਕੁਲ ਉਹ ਸਹੀ ਸਲਾਮਤ ਸੀ, ਪਰ ਜਦੋਂ ਇਹਨਾਂ ਦੇ ਉਸ ਤੋਂ ਬਾਅਦ ਹੋਸ਼ ਤੱਕ ਹੀ ਨਹੀਂ ਆਈ।
ਸਰ, ਇਹਨਾਂ ਗੱਲਾਂ ਨੇ ਜੀ, ਇਹ ਸਭ ਗੱਲਾਂ ਨੇ ਜੀ। ਜੇ ਸਹੀ ਸੀਗਾ, ਰਾਤ ਨੂੰ 12 ਵਜੇ ਐਮਰਜੈਂਸੀ 'ਚ ਕਿਹੜਾ ਪੇਸ਼ੈਂਟ ਐਡਮਿਟ ਹੁੰਦਾ ਜਿਹੜਾ ਸਹੀ ਹੁੰਦਾ ਜਾਂ ਐਮਰਜੈਂਸੀ ਵਾਲਾ ਜੀ?
ਉਹ ਉਦੋਂ ਬੇਹੋਸ਼ੀ ਦੀ ਹਾਲਤ ਸੀ ਜਾਂ ਹੋਸ਼ ਦੇ ਵਿੱਚ ਸੀ?
ਅਨਕੌਂਸ਼ੀਅਸ ਸੀ, ਕੌਂਸ਼ੀਅਸ ਲੈਵਲ ਪੂਰਾ ਨਹੀਂ ਸੀਗਾ।
ਓਕੇ।
ਹਾਂਜੀ।
ਅੱਛਾ, ਇਹ ਇੱਕ ਹਾਂਜੀ।
ਸਾਡੇ ਕੋਲ ਸਾਰਾ ਫਾਈਲ ਦੇ ਵਿੱਚ ਫਾਈਲ ਵਰਕ ਪੂਰਾ, ਅਸੀਂ ਇਹਨਾਂ ਕੋਲੋਂ ਸਾਈਨ ਲਏ ਨੇ, ਉਹਦੇ ਚ ਲਿਖਵਾ ਕੇ ਲਿਆ ਹੋਇਆ ਸਾਰਾ।
ਸਾਰਾ ਕੁਝ ਲਿਖਵਾ ਕੇ ਲਿਆ ਹੋਇਆ। ਅੱਛਾ ਇਹ
ਹਾਂਜੀ, ਹੁਣ ਤੁਸੀਂ ਇੱਕ ਤੇ ਇਹਨਾਂ ਦੇ ਪਿੰਡ ਦਾ ਸਰਪੰਚ ਜਿਹੜਾ ਐਡਮਿਟ ਕਰਾ ਕੇ ਗਿਆ ਸੀਗਾ, ਉਹ ਅੱਜ ਵੀ ਇਹਨਾਂ ਦੇ ਨਾਲ ਨਹੀਂ ਆਉਂਦਾ। ਕਿਉਂ ਨਹੀਂ ਆਉਂਦਾ? ਕਿਉਂਕਿ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਹੈ
ਓਕੇ।
ਤੇ ਜਥੇਬੰਦੀਆਂ ਨਹੀਂ ਚੱਕਿਆ ਇਹਨਾਂ ਨੂੰ।
ਤਾਂ ਫਿਰ ਇਹ ਤਾਂ ਫਿਰ ਤੁਹਾਡੇ ਤੇ ਇਲਜ਼ਾਮਾਤ, ਤੁਹਾਡੇ ਉਹਦੇ ਤੇ ਇਲਜ਼ਾਮਾਤ ਕੋਈ ਨਿੱਜੀ ਜਾਂ ਕਿਉਂ ਲਾ ਕਿਉਂ ਰਹੇ ਨੇ ਤੁਹਾਡੇ ਐਸੀ ਕਿ ਤੁਹਾਡੇ ਨਾਲ ਕੀ ਕਿਹੜਾ?
ਐਕਚੁਅਲੀ ਨਾ ਜੀ ਦੇਖੋ, ਮੈਂ ਜੀਰੇ ਚ ਇੱਕ ਹੀ ਹਸਪੀਟਲ ਹੈ ਜਿਹੜਾ ਇਸ ਲੈਵਲ ਤੇ ਕੰਮ ਕਰਦਾ।
ਜੀ। ਜੀ।
ਤੇ ਮੈਨੂੰ ਲੱਗਦਾ ਕਿ ਇਹ ਸਾਡੀ ਸਭ ਤੋਂ ਵੱਡੀ ਬਦਕਿਸਮਤੀ ਉਹ ਸੀਗੀ ਜਦੋਂ ਅਸੀਂ ਦਿੱਲੀ ਧਰਨੇ ਦੇ ਵਿੱਚ ਇਹਨਾਂ ਲੋਕਾਂ ਦੀ ਜਾ ਕੇ ਮਦਦ ਕੀਤੀ ਤੇ ਮਗਰ ਗਏ ਆ ਤੇ ਆਪ ਪੈਸੇ ਦੇ ਪਰਚੀਆਂ ਕਟਾਈਆਂ ਨੇ।
ਹੂੰ।
ਉਸ ਤੋਂ ਬਾਅਦ ਜਿਹੜਾ ਕੰਮ ਵੀ ਕਿਤੇ ਵੀ ਕੋਈ ਚੱਲ ਰਿਹਾ ਹੈ, ਉਹਨੂੰ ਜਥੇਬੰਦੀਆਂ ਹਰਾਸ ਕਰੀ ਜਾਂਦੀਆਂ।
ਜੀ। ਪਰ ਉਹ ਕਹਿੰਦੇ ਨੇ ਕਿ ਜੀਰੇ 'ਚ ਹਸਪੀਟਲ ਹੋਰ ਵੀ ਨੇ, ਹੋਰ ਕਿਸੇ ਹਸਪੀਟਲ ਅੱਗੇ ਤਾਂ ਧਰਨਾ ਲੱਗਦਾ ਨਹੀਂ, ਇਕੱਲੇ ਇਹਦੇ ਅੱਗੇ ਅਸੀਂ ਕਿਉਂ ਲਾ ਰਹੇ ਹਾਂ?
ਸਰ, ਉਹ ਤੁਸੀਂ ਜੀਰੇ 'ਚ ਵੈਰੀਫਾਈ ਕਰ ਲਓ ਕਿ ਕਿਸੇ ਕੋਲ ਵੀ MD medicine ਜਾਂ ਆਰਥੋ ਜਾਂ ਗਾਇਨੀ ਦਾ ਕੋਈ ਡਾਕਟਰ ਹੈਗਾ। ਇਕੱਲਾ ਇਹੀ ਹਸਪੀਟਲ ਹੈ ਜਿੱਥੇ ਫੁੱਲ ਫਲੈਜ ਸਾਰਾ ਸਟਾਫ ਹੈ, ਸਾਰੀ ਟੀਮ।
ਪਰ ਉਹ ਉਹਨਾਂ ਦਾ ਤੁਹਾਡੇ ਤੇ ਵੀ ਇਹ ਵੀ ਇਲਜ਼ਾਮ ਲਾਉਂਦੇ ਨੇ, ਉਹ ਕਹਿੰਦੇ ਨੇ ਕਿ ਇਹ ਵੀ ਮੋਬਾਈਲ ਦੀ ਪਤਾ ਨਹੀਂ ਰਿਪੇਅਰ ਦੀ ਸ਼ਾਇਦ ਸ਼ਾਪ ਕਰ ਦਿੰਦੇ ਸੀ, ਉਸ ਤੋਂ ਬਾਅਦ ਆ ਕੇ ਹਸਪੀਟਲ ਖੋਲ੍ਹਦੇ ਨੇ ਤੇ ਖੁਦ ਵੀ ਇਹ ਡਾਕਟਰ ਤਾਂ ਖੁਦ ਵੀ ਹੈ ਨਹੀਂ ਇਹ, ਤੇ ਕਹਿੰਦੇ ਪਤਾ ਨਹੀਂ ਡਾਕਟਰ ਸਪੈਸ਼ਲ
ਤੇ ਮੈਂ ਤਾਂ ਮੰਨ ਰਿਹਾ ਜੀ, ਮੈਂ ਤਾਂ ਮੰਨ ਰਿਹਾ ਮੈਂ ਡਾਕਟਰ ਨਹੀਂ ਹਾਂ।
ਕਹਿੰਦੇ ਸਪੈਸ਼ਲਿਸਟ।
ਮੈਂ ਸਭ ਤੋਂ ਪਹਿਲੇ ਮੇਰਾ ਨੋਕੀਆ ਕੇਅਰ ਸੈਂਟਰ ਸੀ ਇੱਥੇ ਜੀ।
ਜੀ।
ਉਸ ਤੋਂ ਬਾਅਦ ਮੈਂ ਇੱਥੇ ਲੇਜ਼ਰ ਲੈਵਲਰ ਦਾ ਕੰਮ ਜਿਹੜਾ ਮੈਂ ਹੁਣ ਵੀ ਕਰ ਰਿਹਾ ਨਾਲ।
ਜੀ ਜੀ।
ਠੀਕ ਹੈ ਜੀ। ਔਰ ਸੈਕਿੰਡ, ਇਹ ਹਸਪੀਟਲ ਅਗਰ ਮੈਂ ਰਨ ਕਰ ਰਿਹਾ, ਉਹਦੇ ਚ ਮੈਂ ਤਾਂ ਮੈਨੂੰ ਅੱਜ ਤੱਕ ਕਿਸੇ ਨੇ ਕਿਸੇ ਪੇਸ਼ੈਂਟ ਦਾ BP ਵੀ ਚੈੱਕ ਕਰਦੇ ਦੇਖਿਆ ਤਾਂ ਮੈਨੂੰ ਦੱਸਣ, ਮੈਂ ਕਿਸੇ ਪੇਸ਼ੈਂਟ ਨੂੰ ਮੈਡੀਸਨ ਪ੍ਰਸਕ੍ਰਾਈਬ ਕੀਤੀ ਹੈ, ਲਿਖੀ ਹੈ, ਮੈਨੂੰ ਤਾਂ ਦੱਸਣ।
ਜੀ। ਜੀ।
ਮੈਂ ਤਾਂ ਡਾਕਟਰ।
ਤੁਹਾਡੇ ਹਸਪੀਟਲ ਦੇ ਵੱਲੋਂ ਪਰਿਵਾਰ ਨੂੰ 2 ਲੱਖ ਦੇਣ ਦੀ ਵੀ ਗੱਲ ਕਹੀ ਗਈ ਸੀ।
ਮੈਂ ਕਿਹਾ ਜੀ, ਜੇ ਇਹ ਸਾਬਤ ਕਰ ਦੇਣ ਕਿ ਮੈਂ ਕਿਸੇ ਨੂੰ ਕਹੀ ਹੈ, ਤਾਂ ਮੈਂ ਹਸਪੀਟਲ ਛੱਡ ਦਿਆਂਗਾ, ਤੇ ਜੇ ਨਾ ਸਾਬਤ ਕਰ ਛੱਡਿਆ ਤੇ ਜਥੇਬੰਦੀ ਤੋਂ ਮਾਫੀ ਮੰਗ ਕੇ ਤੇ ਜਥੇਬੰਦੀ ਛੱਡੇ ਬੰਦਾ।
ਜੀ। ਅੱਛਾ, ਤੁਸੀਂ ਮਤਲਬ ਇੱਕ ਪੈਸਾ ਵੀ ਨਹੀਂ ਕਿਹਾ ਪਰਿਵਾਰ ਨੂੰ ਦੇਣ ਦੇ ਲਈ?
ਮੈਂ ਕਹਿੰਦਾ ਜੀ, ਮੈਂ ਮਿਲਿਆ ਹੀ ਨਹੀਂ ਅੱਜ ਤੱਕ ਉਹ ਪਰਿਵਾਰਾਂ ਨੂੰ, ਜਾਂ ਨਾ ਹੀ ਕੋਈ ਮੇਰਾ ਬੰਦਾ ਜਾ ਕੇ ਮਿਲਿਆ। ਪਰ ਇਹ ਜਿਹੜੀ ਗੱਲ ਇਹਨੇ ਕੀਤੀ ਹੈ, ਮੇਰੇ ਵੱਲੋਂ ਸੁਣਿਆ ਇਹਨੂੰ, ਖੁੱਲ੍ਹੇਆਮ ਚੈਲੰਜ ਹੈ ਮੇਰਾ।
ਜੀ। ਜੀ।
ਜਾਂ ਤਾਂ ਸਾਬਤ ਕਰੇ ਵੀ ਜਿਹੜਾ ਬੰਦਾ ਭੇਜਿਆ ਮੇਰੇ ਸਾਹਮਣੇ ਲਿਆਏ, ਜੇ ਨਾ ਸਾਬਤ ਕਰ ਪਾਇਆ ਤੇ ਜਥੇਬੰਦੀ ਛੱਡ ਕੇ ਤੇ ਮਾਫੀ ਮੰਗ ਕੇ ਉੱਥੇ ਉੱਠੋ, ਮੈਂ ਆਹ ਗਲਤ ਕੀਤਾ।
ਜੀ। ਜੀ। ਇਸ ਗੱਲ ਦੇ ਲਈ ਤੁਹਾਡੇ ਪੱਖ ਦੇ ਵਿੱਚ ਕਿੰਨੇ ਕੁ ਡਾਕਟਰ, ਤੁਹਾਡਾ ਡਾਕਟਰ ਭਾਈਚਾਰਾ ਕਿੰਨਾ ਕੁ ਹੈ ਜੀ ਤੁਹਾਡੇ ਨਾਲ?
ਮੈਂ ਕਿਹਾ ਜੀ, ਉਹ ਮੈਂ ਹੁਣ ਦੁਬਾਰਾ ਪ੍ਰੈਸ ਕਾਨਫਰੰਸ ਇੱਕ ਅੱਧੇ ਦਿਨ ਚ ਤੁਹਾਨੂੰ ਸਾਰੇ ਜੀਰੇ ਦੇ ਡਾਕਟਰ ਮੇਰੇ ਨਾਲ ਬੈਠੇ ਹੋਣਗੇ, ਮੈਂ ਇਹਦਾ ਜਵਾਬ ਪ੍ਰੈਸ ਕਾਨਫਰੰਸ ਕਰਕੇ ਹੀ ਦਊਂਗਾ।
ਜੀ ਜੀ, ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
Thank you.